ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੌਜੂਦ ਹਾਂ ਸੈਕਟਰ ਸਤਾਰਾਂ ਚੰਡੀਗੜ੍ਹ ਦੇ ਵਿੱਚ। ਇਸ ਸਮੇਂ ਤੁਹਾਡੇ ਨਾਲ ਤਸਵੀਰਾਂ ਕਰ ਸਾਂਝੀਆਂ ਕਰ ਰਹੇ ਹਾਂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ। ਦਫ਼ਤਰ ਡਾਇਰੈਕਟਰ ਪੰਜਾਬ ਟਰਾਂਸਪੋਰਟ ਪੰਜਾਬ ਵੱਲੋਂ ਹਰ ਸਾਲ ਜੋ ਠੰਡੇ ਮਿੱਠੇ ਜਲ ਦੀ ਛਬੀਲ ਤੇ ਲੰਗਰ ਲਗਾਏ ਜਾਂਦੇ ਨੇ। ਸੈਕਟਰ ਸਤਾਰਾਂ ਚੰਡੀਗੜ੍ਹ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਇਸ ਸਮੇਂ ਤੁਹਾਡੇ ਨਾਲ। ਅਹ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਤਾਦਾਦ ਦੇ ਵਿੱਚ ਅਹ ਸੰਗਤਾਂ ਇਸ ਛਬੀਲ ਦੇ ਉੱਤੇ ਅਹ ਲੰਗਰ ਛਕ ਰਹੀਆਂ ਨੇ, ਠੰਡਾ ਮਿੱਠਾ ਜਲ ਛਕਾਇਆ ਜਾ ਰਿਹਾ। ਸੋ ਅਹ ਪ੍ਰਬੰਧਕਾਂ ਦੇ ਨਾਲ ਗੱਲਬਾਤ ਵੀ ਕਰਾਂਗੇ। ਪਹਿਲਾਂ ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਦਈਏ ਅਹ ਸੈਕਟਰ ਸਤਾਰਾਂ ਚੰਡੀਗੜ੍ਹ, ਅਹ ਜਿੱਥੇ ਇਸ ਸਮੇਂ ਤੁਸੀਂ ਦੇਖ ਸਕਦੇ ਹੋ ਕਿ ਹੋਰਨਾਂ ਲੰਗਰਾਂ ਤੋਂ ਵੱਖਰਾ ਕੁਝ ਵੇਖਣ ਨੂੰ ਮਿਲ ਰਿਹਾ ਕਿ ਵੱਡੀਆਂ ਵੱਡੀਆਂ ਲਾਈਨਾਂ ਦੇ ਵਿੱਚ ਲੱਗ ਕੇ ਅ, ਬੜੀ ਸ਼ਰਧਾ ਭਾਵਨਾ ਦੇ ਨਾਲ ਅ, ਸੰਗਤਾਂ ਜੋ ਅ, ਇਸ ਛਬੀਲ ਦਾ ਆਨੰਦ ਮਾਣਨ ਲਈ ਲੰਗਰ ਦੇ ਵਿੱਚ ਪਹੁੰਚ ਰਹੀਆਂ ਨੇ। ਸੋ ਆਪਣੀ ਵਾਰੀ ਦੀ ਉਡੀਕ ਕਰ ਰਹੀਆਂ ਨੇ। ਇੱਥੇ ਜੋ ਗੱਲਬਾਤ ਵੇਖਣ ਨੂੰ ਮਿਲ ਰਹੀ ਹੈ, ਉਹ ਸਭ ਤੋਂ ਵੱਡੀ ਇਹ ਹੈ ਕਿ ਸਾਰੇ ਅ, ਭਾਵੇਂ ਉਹ ਕੋਈ ਇਸ ਸੈਕਟਰ ਸਤਾਰਾਂ ਦੇ ਵਿੱਚ ਕਿਸੇ ਵੱਡੇ ਦਫ਼ਤਰ ਦੇ ਵਿੱਚ ਕੰਮ ਕਰ ਰਹੇ ਨੇ, ਭਾਵੇਂ ਉਹ ਅ, ਛੋਟੇ ਅਹੁਦੇ ਤੇ ਨੇ, ਭਾਵੇਂ ਵੱਡੇ ਅਹੁਦੇ ਤੇ ਨੇ, ਸਾਰੇ ਹੀ ਅ, ਅ, ਇਸ ਪੰਗਤ ਦੇ ਵਿੱਚ, ਇਸ ਲਾਈਨ ਦੇ ਵਿੱਚ ਲੱਗ ਕੇ ਅ, ਲੰਗਰ ਲੈਣ ਲਈ ਅ, ਖੜੇ ਨੇ। ਸੋ ਅ, ਤਸਵੀਰਾਂ ਇਸ ਸਮੇਂ ਸੈਕਟਰ ਸਤਾਰਾਂ ਚੰਡੀਗੜ੍ਹ ਤੋਂ ਸਾਂਝੀਆਂ ਕਰ ਰਹੇ ਹਾਂ। ਦਫ਼ਤਰ ਅ, ਡਾਇਰੈਕਟਰ ਟਰਾਂਸਪੋਰਟ ਪੰਜਾਬ ਅ, ਦੀ ਸਮੂਹ ਮੈਂਬਰਸ਼ਿਪ, ਜੋ ਮੈਂਬਰ ਨੇ ਅ, ਉਹਨਾਂ ਵੱਲੋਂ ਅ, ਇਹ ਲੰਗਰ ਹਰ ਸਾਲ ਲਗਾਇਆ ਜਾਂਦਾ ਹੈ। ਸੋ ਗੱਲਬਾਤ ਵੀ ਕਰਾਂਗੇ ਵੀ ਕਿੰਨੇ ਅ, ਚਿਰ ਤੋਂ ਇਹ ਉਪਰਾਲਾ ਕੀਤਾ ਜਾ ਰਿਹਾ। ਸੋ ਛੋਟੇ ਛੋਟੇ ਬੱਚੇ ਅ, ਤੁਸੀਂ ਦੇਖ ਸਕਦੇ ਹੋ ਕਿ ਛਬੀਲ ਦੇ ਵਿੱਚ ਅ, ਸੇਵਾ ਕਰ ਰਹੇ ਨੇ ਅ, ਤੇ ਉੱਥੇ ਹੀ ਅ, ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਹੈ। ਬਾਕੀ ਅ, ਇੱਥੇ ਇੱਕ ਹੋਰ ਵੀ ਅ, ਅ, ਦੇਖਣ ਨੂੰ ਮਿਲ ਰਿਹਾ ਕਿ ਮੌਸਮ ਹੈ ਜਿਹੜਾ ਬੇਸ਼ੱਕ ਥੋੜਾ ਅੱਜ ਠੰਡਾ ਹੋ ਚੁੱਕਾ ਹੈ, ਥੋੜੀ ਥੋੜੀ ਬਾਰਿਸ਼ ਪੈ ਰਹੀ ਹੈ, ਕਿਣੀਆਂ ਪੈ ਰਹੀਆਂ ਨੇ। ਇਸ ਸਮੇਂ ਸੈਕਟਰ ਸਤਾਰਾਂ ਚੰਡੀਗੜ੍ਹ ਦੇ ਵਿੱਚ ਇਸ ਸਮੇਂ ਮੌਜੂਦ ਹੈ। ਅ, ਵੱਡੀ ਸੰਖਿਆ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਇਸ ਲੰਗਰ ਦਾ, ਇਸ ਛਬੀਲ ਦਾ ਆਨੰਦ ਮਾਣ ਰਹੀਆਂ ਨੇ।
ਸੋ ਪ੍ਰਬੰਧਕਾਂ ਦੇ ਨਾਲ ਗੱਲਬਾਤ ਵੀ ਕਰਾਂਗੇ, ਅ, ਉਹਨਾਂ ਦਾ ਕੀ ਕਹਿਣਾ ਹੈ। ਤੇ ਫਿਲਹਾਲ ਅ, ਜਿੰਨੇ ਵੀ ਇਸ ਦਫ਼ਤਰ ਦੇ ਵਿੱਚ ਅ, ਸੇਵਾਦਾਰ ਨੇ, ਉਹ ਅ, ਸੇਵਾ ਨਿਭਾ ਰਹੇ ਨੇ। ਬਾਈ ਜੀ ਉਹਨਾਂ ਦੇ ਅ, ਸੱਦੇ
ਦੋ ਸਾਲ ਤੋਂ, ਮੈਂ ਚੌਵੀ ਦਾ ਇੱਥੇ ਆਇਆ ਹੋਇਆ, ਦੋ ਸਾਲ ਤੋਂ ਕਰ ਰਹੇ ਹਾਂ।
ਠੀਕ ਹੈ। ਦੋ ਸਾਲ ਤੋਂ।
ਹਾਂਜੀ।
ਕਿਹਨਾਂ ਵੱਲੋਂ ਲਗਾਈ ਜਾਂਦੀ ਹੈ ਇਸ
ਇਹ ਮਤਲਬ ਸਟਾਫ ਵੱਲੋਂ ਲਵਾਈ ਜਾਂਦੀ ਆ, ਪੰਜਾਬ ਰੋਡਵੇਜ਼ ਦਫ਼ਤਰ, ਸਟੇਟ ਟਰਾਂਸਪੋਰਟ ਹੈੱਡ ਆਫਿਸ ਵੱਲੋਂ ਸਾਰੇ ਵੱਲੋਂ, ਹਾਂਜੀ।
ਸਾਰੇ ਹੈੱਡ ਆਫ ਉਹਦੇ ਵਿੱਚ ਫਿਰ ਸ- ਸਮੂਹ ਸਟਾਫ ਦੇ ਵਿੱਚ ਕਿਹੜੇ ਕਿਹੜਾ ਅਹ, ਮਹਿਕਮਾ ਮਤਲਬ ਆ ਜਾਂਦਾ, ਕੈਟਾਗਰੀ ਕਿਹੜੀ ਕਿਹੜੀ ਆ ਜਾਂਦੀ, ਕਿਹੜੇ ਕਿਹੜੇ ਲੋਕ ਨੇ ਜਿਹੜੇ ਸੇਵਾ ਦੇ ਵਿੱਚ ਸਾਥ ਦਿੰਦੇ?
ਸਾਰੇ ਆ ਜਾਂਦੇ, ਸਾਰੀਆਂ ਕੈਟਾਗਰੀਆਂ ਆ ਜਾਂਦੀਆਂ ਵਿੱਚ।
ਸਾਰੇ ਸਾਰੇ ਹੀ ਆਏ ਨੇ।
ਹਾਂਜੀ ਹਾਂਜੀ।
ਤੇ ਅਹ, ਇਹ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਜੋ ਲੰਗਰ ਲਗਾਏ ਜਾਂਦੇ ਨੇ, ਅੱਜ ਤਾਂ ਮੌਸਮ ਵੀ ਬਹੁਤ ਵਧੀਆ ਹੋ ਗਿਆ, ਕੋਈ ਫਰਕ ਪਿਆ ਕੁਛ ਅਹ, ਸੰਗਤ ਦਾ ਕਿ ਉਸ ਤਰ੍ਹਾਂ ਦਾ ਹੀ ਹੈ ਮੌਸਮ?
ਹਾਂਜੀ ਹਾਂਜੀ। ਨਹੀਂ ਜੀ, ਸ- ਵਾਧੂ ਸੰਗਤ ਦੇਖੋ ਤੁਸੀਂ।
ਅਹ, ਠੰਡੇ ਮਿੱਠੇ ਜਲ ਦੀ ਛਬੀਲ ਵੀ ਉਸੇ ਤਰ੍ਹਾਂ
ਠੰਡ ਨਾਲ ਮਤਲਬ ਅਮ, ਛੋਲੇ ਵਗੈਰਾ, ਡਬਲ ਰੋਟੀ ਵਗੈਰਾ ਵੀ ਲਾਈ ਗਈ ਆ, ਕੁ- ਕੁਲਚੇ ਛੋਲੇ ਜਿਹਨੂੰ ਆਪਾਂ ਕਹਿ ਦਿੰਦੇ ਆ।
ਠੀਕ ਹੈ। ਇਹ ਇਹ ਪਿਛਲੀ ਵਾਰ ਵੀ ਲਗਾਇਆ ਸੀ ਕੁਲਚੇ ਛੋਲੇ?
ਨਹੀਂ, ਪਿਛਲੀ ਵਾਰ ਨਹੀਂ ਲਾਏ ਸੀਗੇ।
ਇਹ ਇਹ ਨਵਾਂ ਉਪਰਾਲਾ ਕੀਤਾ।
ਹਾਂਜੀ।
ਪਿਛਲੀ ਵਾਰੀ ਵੀ ਲਾਇਆ। ਅ, ਤੁਸੀਂ ਵੇਖ ਸਕਦੇ ਹੋ ਜਿੱਥੇ ਅ, ਅ, ਇੱਥੇ ਇੱਕ ਹੋਰ ਵੀ ਗੱਲ ਨੋਟ ਕਰਨ ਵਾਲੀ ਹੈ ਕਿ ਜਿੱਥੇ ਡਿਸਪੋਜ਼ਲ ਪਲੇਟਾਂ ਦੇ ਵਿੱਚ ਇਹ ਲੰਗਰ ਛਕਾਇਆ ਜਾ ਰਿਹਾ ਹੈ। ਅ, ਬਹੁਤ ਸਾਰੀ ਥਾਵਾਂ ਤੇ ਵੇਖਣ ਨੂੰ ਮਿਲਦਾ ਹੈ ਕਿ ਕਈ ਵਾਰ ਇਹ ਡਿਸਪੋਜ਼ਲ ਪਲੇਟਾਂ ਦੇ ਨਾਲ ਲੋਕ ਜਿੱਥੇ ਖੜ੍ਹੇ ਨੇ, ਖਾ ਪੀ ਕੇ ਉੱਥੇ ਹੀ ਉਹ ਪਲੇਟ, ਡਿਸਪੋਜ਼ਲ ਪਲੇਟ ਨੂੰ ਸਿੱਟ ਜਾਂਦੇ ਨੇ, ਪਰ ਇੱਥੇ ਅ, ਇਹਨਾਂ ਵੱਲੋਂ ਵੱਖਰਾ ਪਲਾ- ਉਪਰਾਲਾ ਕੀਤਾ ਗਿਆ ਹੈ। ਅ, ਨਗਰ ਨਿਗਮ ਚੰਡੀਗੜ੍ਹ ਦੀ ਇਹ ਤੁਸੀਂ ਦੇਖ ਸਕਦੇ ਹੋ ਕਿ ਰੇਹੜੀ ਹੈ ਜਿਹੜੀ, ਇਹਦੇ ਵਿੱਚ ਬਕਾਇਦਾ ਅ, ਇਹ ਪਲੇਟਾਂ ਸਿੱਟੀਆਂ ਜਾ ਰਹੀਆਂ ਨੇ ਅ, ਸੰਗਤਾਂ ਵੱਲੋਂ। ਸੋ ਪ੍ਰਬੰਧਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ। ਸੋ ਵੱਡੀ ਗਿਣਤੀ ਦੇ ਵਿੱਚ ਇਸ ਸਮੇਂ ਅ, ਲੋਕ ਇਸ ਕੀ ਹਾਲ- ਉਹ ਅ, ਨਾਲ ਤਿਆਰ ਕੀਤੇ ਨੇ, ਕੜਾਹ ਪ੍ਰਸ਼ਾਦ ਬਣ ਰਿਹਾ ਹੈ ਤੇ ਇੱਧਰ ਚਣੇ ਤਿਆਰ ਕੀਤੇ ਜਾ ਰਹੇ ਨੇ। ਸੋ ਇੱਧਰ ਵੀ ਸੇਵਾ ਨਿਰੰਤਰ ਜਾਰੀ ਹੈ ਸੇਵਾਦਾਰਾਂ ਵੱਲੋਂ ਤੇ ਇਹ ਸੇਵਾ ਅਹ ਨੌਜਵਾਨਾਂ ਵੱਲੋਂ ਜੋ ਉਪਰਾਲਾ ਕੀਤਾ ਜਾ ਰਿਹਾ ਹੈ, ਛੋਲੇ ਕੁਲਚਿਆਂ ਦਾ ਜੋ ਅ, ਲੰਗਰ ਲਗਾਇਆ ਜਾ ਰਿਹਾ ਹੈ, ਇਹ ਇਹ ਬਾਈ ਜੀ ਹੋਰਾਂ ਵੱਲੋਂ ਨੌਜਵਾਨ ਸਭਾ ਟਰਾਂਸਪੋਰਟ ਵਿਭਾਗ ਪੰਜਾਬ ਮੁੱਖ ਦਫ਼ਤਰ, ਇਹਨਾਂ ਦੇ ਇਹ ਅ, ਸਮੂਹ ਸਟਾਫ ਮੈਂਬਰ ਨੇ। ਗੱਲਾਂ ਬਾਤਾਂ ਵੀ ਕਰਾਂਗੇ ਇਹਨਾਂ ਦੇ ਨਾਲ, ਅ, ਕਿਉਂਕਿ ਅ, ਜਿਸ ਤਰ੍ਹਾਂ ਜਿਸ ਤਰ੍ਹਾਂ ਅਸੀਂ ਵਿਚਰ ਰਹੇ ਹਾਂ ਇਹਨਾਂ ਦੇ ਨਾਲ, ਪਤਾ ਲੱਗ ਰਿਹਾ ਕਿ ਦੂਜੀ ਵਾਰ ਦੂਜੀ ਵਾਰ ਇਹ ਜੋ ਅ, ਲੰਗਰ ਦੀ ਸੇਵਾ ਇਹ ਦੂਜੀ ਵਾਰ ਇਹਨਾਂ ਵੱਲੋਂ ਅ, ਸੈਕਟਰ ਸਤਾਰਾਂ ਦੇ ਵਿੱਚ ਲਗਾਈ ਗਈ ਹੈ। ਪਹਿਲਾਂ ਵੀ ਅਸੀਂ ਪਿਛਲੇ ਸਾਲ ਵੀ ਉਪਰਾਲਾ ਕੀਤਾ ਸੀ, ਇੱਥੋਂ ਦੀ ਵੀਡੀਓ ਨਸ਼ਰ ਕੀਤੀ ਸੀ, ਲੋਕਾਂ ਦੇ ਰੂਬਰੂ ਕੀਤੀ ਸੀ ਵੀਡੀਓ। ਸੋ ਵੱਡੀ ਗਿਣਤੀ ਦੇ ਵਿੱਚ ਅ, ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਲਾਈਨਾਂ ਦੇ ਵਿੱਚ ਲੱਗ ਕੇ ਇਹ ਪ੍ਰਸ਼ਾਦ ਲੈਣ ਲਈ, ਲੰਗਰ ਛਕਣ ਲਈ ਅ, ਪਹੁੰਚ ਰਹੀਆਂ ਨੇ। ਸੋ ਅ, ਬਾਈ ਜੀ ਹੋਰਾਂ ਦਾ ਇਹ ਉਪਰਾਲਾ ਜੋ ਪਿਛਲੀ ਵਾਰੀ ਇਸ ਤੋਂ ਥੋੜਾ ਘੱਟ ਪ੍ਰੋਗਰਾਮ ਰੱਖਿਆ ਗਿਆ ਸੀ, ਪਰ ਇਸ ਵਾਰੀ ਅ, ਛੋਲੇ ਕੁਲਚਿਆਂ ਦਾ ਜੋ ਲੰਗਰ ਹੈ ਉਹ ਵੀ ਨਾਲ ਚਲਾਇਆ ਜਾ ਰਿਹਾ ਹੈ। ਵੱਡੀ ਗਿਣਤੀ ਦੇ ਵਿੱਚ ਜਿੱਥੇ ਇਸ ਟਰਾਂਸਪੋਰਟ ਵਿਭਾਗ ਦੇ ਅ, ਕਰਮਚਾਰੀ ਸੇਵਾਦਾਰ ਅ, ਦੇ ਤੌਰ ਤੇ ਸੇਵਾ ਨਿਭਾ ਰਹੇ ਨੇ, ਉੱਥੇ ਹੀ ਅ, ਬੀਬੀਆਂ ਆਪਣੇ ਬੱਚਿਆਂ ਨੂੰ ਲੈ ਕੇ ਵੀ ਪਹੁੰਚੀਆਂ ਹੋਈਆਂ ਨੇ। ਬਹੁਤ ਸਾਰੇ ਛੋਟੇ ਛੋਟੇ ਬੱਚੇ ਤੁਸੀਂ ਦੇਖ ਸਕਦੇ ਹੋ ਇਸ ਲੰਗਰ ਦੇ ਵਿੱਚ ਸੇਵਾ ਅ, ਕਰ ਰਹੇ ਨੇ। ਸੋ ਅ, ਬੱਚਿਆਂ ਬੱਚੇ ਨੇ ਜਿਹੜੇ ਇਹ ਇਹਨਾਂ ਅ, ਵਰਕਰਾਂ ਜੋ ਟਰਾਂਸਪੋਰਟ ਵਿਭਾਗ ਦੇ ਵਿੱਚ ਕਰਮਚਾਰੀ ਨੇ, ਉਹਨਾਂ ਦੇ ਹੀ ਇਹ ਬੱਚੇ ਨੇ ਜਿਹੜੇ ਇਸ ਲੰਗਰ ਦੇ ਵਿੱਚ ਇਸ ਸਮੇਂ ਜੋ ਸੇਵਾ ਨਿਭਾ ਰਹੇ ਨੇ। ਸੋ ਵੱਡੀ ਗਿਣਤੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਇਸ ਅ, ਲੰਗਰ ਦਾ ਤੇ ਛਬੀਲ ਦਾ ਆਨੰਦ ਮਾਣ ਰਹੀਆਂ ਨੇ। ਸੋ ਪ੍ਰਬੰਧਕਾਂ ਨਾਲ ਕਰਦੇ ਹਾਂ ਗੱਲਬਾਤ, ਕੀ ਕਹਿਣਾ ਹੈ ਉਹਨਾਂ ਦਾ ਇਸ ਛਬੀਲ ਦੇ ਬਾਰੇ ਤੇ ਹੋਰ ਕੀ ਕੀ ਗੱਲਾਂ ਬਾਤਾਂ ਸਾਂਝੀਆਂ ਕੀਤੀਆਂ ਉਹਨਾਂ ਸਾਡੇ ਨਾਲ, ਤੇ ਹੋਰ ਅ, ਇਸ ਤੋਂ ਇਲਾਵਾ ਕੀ ਸੇਵਾਵਾਂ ਟਰਾਂਸਪੋਰਟ ਦੇ ਜਿਹੜੇ ਵਰਕਰ ਨੇ, ਸਮੂਹ ਸਟਾਫ ਹੈ, ਉਹਨਾਂ ਵੱਲੋਂ ਨਿਭਾਈਆਂ ਜਾ ਰਹੀਆਂ ਨੇ, ਅ, ਉਹ ਵੀ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਬਣੇ ਰਹੋ। ਇਸ ਇਸ ਸਮੇਂ ਸੈਕਟਰ ਸਤਾਰਾਂ ਚੰਡੀਗੜ੍ਹ ਦੇ ਵਿੱਚ ਮੌਜੂਦ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਅ, ਗਿਣਤੀ ਦੇ ਵਿੱਚ ਸੰਗਤਾਂ ਇਹ ਜੋ ਛਬੀਲ ਤੇ ਛੋਲੇ ਕੁਲਚਿਆਂ ਦੇ ਲੰਗਰ ਟਰਾਂਸਪੋਰਟ ਡਾਇਰੈਕਟਰ ਟਰਾਂਸਪੋਰਟ ਦੇ ਵਰਕਰਾਂ ਵੱਲੋਂ, ਸਮੂਹ ਵਰਕਰਾਂ ਵੱਲੋਂ ਇਕੱਤਰ ਹੋ ਕੇ ਲਗਾਇਆ ਗਿਆ। ਉਹਨਾਂ ਦੇ ਪ੍ਰਬੰਧਕ ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਹਾਂ। ਅ, ਕੀ ਕਹਿਣਾ ਹੈ ਅ, ਪ੍ਰਬੰਧਕਾਂ ਦਾ। ਅ, ਸਰ ਜੀ, ਕੀ ਨਾਂ ਜੀ ਆਪਣਾ?
ਸੁਖਜੀਤ ਸਿੰਘ।
ਸੁਖਜੀਤ ਸਿੰਘ ਜੀ, ਅ, ਕਿਸ ਮਕਸਦ ਦੇ ਨਾਲ ਇਹ ਛਬੀਲ ਲਗਾਈ ਗਈ ਹੈ ਤੇ ਅ, ਕਿੰਨੀ ਵਾਰ ਲਗਾਈ ਜਾ ਰਹੀ ਹੈ?
ਇਹ ਹਰ ਸਾਲ ਦੀ ਤਰ੍ਹਾਂ ਜਿਹੜਾ ਹੈਗਾ ਸਾਡੇ ਵੱਲੋਂ ਇਹ ਪ੍ਰੋਗਰਾਮ ਉਲੀਕਿਆ ਜਾਂਦਾ ਹੈ। ਉਸ ਦੇ ਸੰਬੰਧ ਵਿੱਚ ਜਿਹੜੇ ਹੈਗਾ ਇਸ ਸਾਲ ਵੀ ਜਿਹੜਾ ਹੈਗਾ ਅੱਜ ਜਿਹੜੇ ਹੈਗੀ ਛਬੀਲ ਤੇ ਜੋ ਵੀ ਸੰਗਤ ਦਾ ਫਰਮਾਨ ਅਨੁਸਾਰ ਲਗਾਈ ਗਈ ਹੈ।
ਕਿਸ ਅ, ਮਕਸਦ ਦੇ ਨਾਲ?
ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਵਸ।
ਕਿਹਨਾਂ ਦੀ? ਗੁਰੂ ਜੀ ਤੇਗ ਅ, ਅਰਜਨ ਦੇਵ ਜੀ ਦੇ।
ਅਰਜਨ ਦੇਵ ਜੀ ਦੇ।
ਠੀਕ ਹੈ ਜੀ। ਕਿੰਨੇ ਸਾਲ ਤੋਂ ਲਗਾ ਲਗਾਉਂਦੇ ਆ ਰਹੇ ਹੋ?
ਇਹ ਲਗਭਗ ਹੋ ਗਏ ਨੇ, ਚੌਥਾ ਸਾਲ ਹੈ ਸਾਡਾ ਇਹ।
ਚੌਥਾ ਸਾਲ ਹੈ।
ਤੇ ਸੰਗਤ ਦੇ ਵਿੱਚ ਕੋਈ ਫਰਕ ਆਇਆ ਅੱਗੇ ਨਾਲੋਂ? ਤੁਸੀਂ ਸੁਣਨ ਵਿੱਚ ਆਇਆ ਕਿ ਇਸ ਵਾਰੀ ਅ, ਲੰਗਰ ਦੇ ਵਿੱਚ ਵੀ ਥੋੜਾ ਜ਼ਿਆਦਾ ਮਤਲਬ ਯੋਗਦਾਨ ਪਾਇਆ ਹੈ, ਛੋਲੇ ਕੁਲਚਿਆਂ ਦਾ ਵੀ ਲੰਗਰ ਲਗਾਇਆ?
ਨਹੀਂ, ਜਿੰਨਾ ਵੀ ਸੰਗਤ ਜਿੰਨੀ ਵੀ ਸੰਗਤ ਹੈਗੀ, ਯੋਗਦਾਨ। ਪਿਛਲੀ ਵਾਰ ਆਪਾਂ ਥੋੜਾ ਜਿਹਾ ਕੁ ਕਾਲੇ ਛੋਲਿਆਂ ਦਾ ਲੰਗਰ ਕੀਤਾ ਸੀ, ਇਸ ਵਾਰ ਚ- ਕੁਲਚੇ ਛੋਲਿਆਂ ਦਾ ਕੀਤਾ। ਸੰਗਤ ਦਾ ਪੂਰਾ ਯੋਗਦਾਨ ਹੈ, ਸਾਥੀਆਂ ਦਾ ਪੂਰਾ ਯੋਗਦਾਨ ਹੈ। ਵਿਭਾਗ ਵੱਲੋਂ ਜਿੰਨੇ ਵੀ ਸੇਵਾਦਾਰ ਹੈਗੇ ਨੇ ਜਾਂ ਸਾਥੀ ਹੈਗੇ ਨੇ, ਉਹਨਾਂ ਨੇ ਤਨ ਮਨ ਦੇ ਨਾਲ ਆਪਣੇ ਜਿੰਨਾ ਵੀ ਸ਼ਰਧਾ ਅਨੁਸਾਰ ਸੇਵਾ ਕੀਤੀ ਹੈ, ਉਹਦੇ ਅਨੁਸਾਰ ਸਾਰਾ ਕੁਝ ਇਹ ਪ੍ਰੋਗਰਾਮ ਲਿਖਿਆ ਗਿਆ।
ਤੁਹਾਡੇ ਤੁਹਾਡੇ ਡਿਪਾਰਟਮੈਂਟ ਦੇ ਅ, ਸਮੂਹ ਸਟਾਫ ਇਸ ਸੇਵਾ 'ਚ ਯੋਗਦਾਨ ਪਾਉਂਦਾ ਹੈ?
ਸਾਡੇ ਦਫ਼ਤਰ ਦੇ ਜਿਹੜੇ ਮੈਨੇਜਿੰਗ ਡਾਇਰੈਕਟਰ ਨੇ ਜਾਂ ਡਾਇਰੈਕਟਰ ਸਾਹਿਬ ਨੇ, ਉਹਨਾਂ ਤੋਂ ਲੈ ਕੇ ਸਾਰੇ ਅਧਿਕਾਰੀ, ਸਾਰੇ ਜਿੰਨੇ ਵੀ ਸਾਡੇ ਵਰਕਰ ਹੈ, ਜਿੰਨੇ ਵੀ ਹੋਰ ਅਧਿਕਾਰੀ ਕਰਮਚਾਰੀ, ਸਾਰਿਆਂ ਦਾ ਪੂਰਾ ਸਹਿਯੋਗ ਹੈ, ਉਹਦੇ ਕਾਰਨ ਹੀ ਪੂਰਾ ਇੱਥੇ ਤੱਕ ਪਹੁੰਚੇ।
ਅ, ਇਸ ਤੋਂ ਇਲਾਵਾ ਅ, ਟਰਾਂਸਪੋਰਟ ਵਿਭਾਗ ਦੇ ਕਰਮਚਾਰੀਆਂ ਜਾਂ ਤੁਹਾਡੇ ਵਰਕਰਾਂ ਵੱਲੋਂ ਕੋਈ ਹੋਰ ਵੀ ਸੇਵਾਵਾਂ ਨਿਭਾਈਆਂ ਜਾਂਦੀਆਂ ਨੇ?
ਦੇਖੋ, ਇਹ ਤਾਂ ਨਾ ਇੱਕ ਸਾਡੀ ਜਿਹੜੇ ਅ, ਸੇਵਾਦਾਰ ਹੈਗੇ ਨੇ ਜਾਂ ਅਸੀਂ ਸਾਥੀ ਕਰਮਚਾਰੀ ਹੈ, ਇੱਕ ਬੈਠ ਕੇ ਕਈ ਵਾਰ ਮੀਟਿੰਗ ਕਰ ਲੈਂਦੇ ਨੇ। ਜਦੋਂ ਉਹ ਮੀਟਿੰਗ ਕਰਦੇ ਨੇ, ਉਹਦੇ ਵਿੱਚ ਜੇ ਕੋਈ ਆਪਾਂ ਕੋਈ ਉਹ- ਉਹਨੂੰ ਮਤਾ ਪਾਸ ਕਰਦੇ ਆ, ਇਹ ਮਤੇ ਦੇ ਹਿਸਾਬ ਨਾਲ ਹੀ ਚੱਲ ਪੈਂਦਾ ਜੀ ਵੀ ਆਪਾਂ ਹੁਣ ਆਹ ਕਰਨਾ ਚਾਹੀਦਾ ਹੈ।
ਹੂੰ ਹੂੰ
ਜੇ ਉਹ ਮਤਾ ਪਾਸ ਹੋ ਜਾਂਦਾ ਹੈ, ਤਾਂ ਆਪਾਂ ਉਹ ਫਿਰ ਬਿਨਾਂ ਉਸ ਤੋਂ ਕਰਕੇ ਅ, ਪ੍ਰੋਗਰਾਮ ਕਰ ਲੈਂਦੇ ਹਾਂ।
ਹੂੰ। ਸੰਗਤਾਂ ਦਾ ਕਿਸ ਤਰ੍ਹਾਂ ਦਾ ਸਹਿਯੋਗ ਹੈ ਉਰੇ?
ਸੰਗਤ ਸਾਰੀ ਖੁਸ਼ੀ ਹੈ, ਸਾਰਿਆਂ ਦਾ ਪੂਰਾ ਸਹਿਯੋਗ ਹੈ, ਕਿਸੇ ਤਰ੍ਹਾਂ ਦਾ ਕੋਈ ਉਹ ਨਹੀਂ ਹੈ। ਲਾਈਨਾਂ 'ਚ ਖੜੇ ਨੇ ਸਾਰੇ, ਚੰਗੀ ਤਰ੍ਹਾਂ ਸਹਿਯੋਗ ਦੇ ਰਹੇ ਨੇ ਤੇ ਸਾਰੇ ਪਰ- ਕਰ ਰਹੇ।
ਪ੍ਰਸ਼ਾ ਜਿਹੜਾ ਇੱਥੋਂ ਦਾ ਪ੍ਰਸ਼ਾਸਨ ਹੈ, ਅ, ਜਿਵੇਂ ਅ, ਕਈ ਹਾਂ।
ਹਾਂ ਬਿਲਕੁਲ, ਨਗਰ ਨਿਗਮ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ, ਅਸੀਂ ਤਾਂ ਉਹਨਾਂ ਨੂੰ ਇੱਕ ਫੋਨ ਹੀ ਕੀਤਾ ਸੀ, ਉਹਨਾਂ ਨੇ ਜੋ ਸਾਡੀਆਂ ਸੇਵਾਵਾਂ ਸਾਨੂੰ ਦਿੱਤੀਆਂ ਨੇ, ਉਦੋਂ ਅਸੀਂ ਬੜੇ ਖੁਸ਼ ਹਾਂ। ਕਿਸੇ ਤਰ੍ਹਾਂ ਦਾ ਕੋਈ ਔਕੜ ਨਹੀਂ ਪੇਸ਼ ਆਈ, ਸਾਰਾ ਕੰਮ ਸਮੂਹ ਸਮ- ਸਮਰਥਨ ਨਾਲ ਪੂਰਾ ਚੱਲਦਾ ਆ ਰਿਹਾ।
ਸ਼ੁਕਰੀਆ ਜੀ। ਮੈਂ ਬਾਈ ਜੀ ਹੋਰਾਂ ਨੇ ਦੱਸਿਆ ਕਿ ਅ, ਨਗਰ ਨਿਗਮ ਦਾ ਸਹਿਯੋਗ ਹੈ। ਕਿਹੜਾ ਕਿਹੜਾ ਸਹਿਯੋਗ ਨਗਰ ਨਿਗਮ ਵੱਲੋਂ ਦਿੱਤਾ ਗਿਆ ਤੁਹਾਨੂੰ?
ਨਗਰ ਨਿਗਮ ਵੱਲੋਂ ਜੀ ਇੱਕ ਤਾਂ ਜਿਵੇਂ ਹੁਣ ਪਾਣੀ ਦਾ ਸਹਿਯੋਗ ਸਾਨੂੰ ਦਿੱਤਾ ਗਿਆ ਜੀ, ਦੋ ਟੈਂਕਰ ਦਿੱਤੇ ਆ ਪਾਣੀ ਦੇ, ਤੇ ਨਾਲ ਜਿਵੇਂ ਆਪਣੇ ਮਿਊਨਿਸਪਲ ਕਮੇਟੀ ਦਾ ਬਹੁਤ ਧੰਨਵਾਦ ਆ ਵੀ ਸਾਨੂੰ ਰੇਹੜੀਆਂ ਦਿੱਤੀਆਂ, ਪ੍ਰੋਵਾਈਡ ਕਰਾਈਆਂ। ਜਿਵੇਂ ਸਾਡੇ ਕੋਲੇ ਜਿਵੇਂ ਅ, ਕੁਲਚੇ ਛੋਲੇ ਦਾ ਅਸੀਂ ਲੰਗਰ ਲਾ ਰਹੇ ਹਾਂ ਜੀ, ਤੇ ਅਸੀਂ ਥਾਲੀਆਂ ਜਿਹੜੀਆਂ ਪ੍ਰੋਵਾਈਡ ਕਰਾਈਆਂ, ਡਿਸਪੋਜ਼ੇਬਲ ਜਿਹੜੀਆਂ ਥਾਲੀਆਂ, ਉਹਦੇ ਲਈ ਸਾਨੂੰ ਦੋ ਰੇਹੜੀਆਂ ਪ੍ਰੋਵਾਈਡ ਕਰੀਆਂ ਗਈਆਂ ਜੀ, ਤੇ ਸਾਡਾ ਬਹੁਤ ਧੰਨਵਾਦ ਕਰਦੇ ਹਾਂ ਅਸੀਂ।
ਡਿਸਪੋਜ਼ਲ, ਹਾਂ। ਹੂੰ ਠੀਕ ਹੈ। ਇਹਦੇ ਬਾਰੇ ਤੁ- ਤੁਸੀਂ ਸਪੈਸ਼ਲ ਫਿਰ ਉਹਨਾਂ ਨਾਲ ਕੰਟੈਕਟ ਕੀਤਾ ਜਾਂ ਅ, ਉਹਨਾਂ ਨੂੰ ਪਤਾ ਲੱਗਿਆ ਵੀ ਇਸ ਤਰ੍ਹਾਂ ਦਾ ਪ੍ਰੋਗਰਾਮ?
ਨਹੀਂ ਨਹੀਂ ਜੀ, ਅਸੀਂ ਬਸ ਉਹਨਾਂ ਨੂੰ ਇੱਕ ਸੱਦਾ ਦੇ ਕੇ ਆਏ ਹਾਂ ਜੀ, ਤੇ ਬਾਕੀ ਅਸੀਂ ਫੋਨ ਤੇ ਉਹਨਾਂ ਨਾਲ ਰਾਬਤਾ ਕਾਇਮ ਕੀਤਾ ਤੇ ਉਹਨਾਂ ਨੇ ਸਾਡਾ ਫੋਨ ਤੇ ਬਹੁਤ ਸਹਿਯੋਗ ਦਿੱਤਾ ਜੀ।
ਠੀਕ ਹੈ। ਹੂੰ। ਤੇ ਜੇ ਅੱਜ ਮੌਸਮ ਦੀ ਗੱਲ ਕੀਤੀ ਜਾਵੇ, ਕਿਉਂਕਿ ਜਿਹੜੀ ਛਬੀਲ ਹੈ ਜ਼ਿਆਦਾਤਰ ਅ, ਅੱਤ ਦੀ ਗਰਮੀ ਦੇ ਵਿੱਚ ਲੋਕ ਜ਼ਿਆਦਾਤਰ ਛਕਦੇ ਨੇ, ਪਰ ਅੱਜ ਮੌਸਮ ਅ, ਠੰਡਾ ਹੈ, ਕਿਣੀਆਂ ਪੈ ਰਹੀਆਂ ਨੇ, ਬਾਰਿਸ਼ ਹੋ ਰਹੀ ਹੈ, ਕੁਝ ਫਰਕ ਪਿਆ ਹੈ?
ਹਾਂਜੀ ਹਾਂਜੀ
ਅ, ਅਸਰ ਦੇਖਣ ਨੂੰ ਮਿਲਿਆ?
ਹਾਂਜੀ, ਵੈਸੇ ਮੌਸਮ ਦਾ ਤਾਂ ਫਰਕ ਆ, ਬਾ- ਬਾਕੀ ਹੁਣ ਅਸੀਂ ਅ, ਹਾਂਜੀ ਆ, ਕਿਉਂਕਿ ਇੱਥੇ ਹੁਣ ਦੇਖੋ ਵੀ ਸਵੇਰ ਦਾ ਹੁਣ ਮੌਸਮ ਠੀਕ ਸੀਗਾ ਜੀ, ਹਨਾ ਜੀ।
ਹਾਂ।
ਜਿਵੇਂ ਅਸੀਂ ਕਹਿੰਦੇ ਆ ਵੀ ਚਲੋ ਰੱਬ ਦਾ ਹੁਣ ਕੀ ਕਹਿ ਸਕਦੇ ਆ ਜੀ।
ਨਹੀਂ, ਕੋਈ ਫਰਕ ਲੱਗਦਾ ਵੀ ਅ, ਫਰਕ ਪਿਆ ਕੁਛ?
ਨਹੀਂ, ਕੋਈ ਫਰਕ ਨਹੀਂਗਾ ਜੀ ਲੱਗਦਾ ਜੀ।
ਫਰਕ ਕੁਛ ਨਹੀਂ ਲੱਗਿਆ।
ਸੰਗਤ ਦੇ ਵਿੱਚ ਉਤਸ਼ਾਹ ਓਨਾ ਹੀ ਆ ਜੀ, ਸੰਗਤ ਉਹ- ਉਵੇਂ ਐਜ਼ it is ਆ ਰਹੀ ਆ ਜਿਵੇਂ ਆਪਣੇ ਇੱਥੇ।
ਹੂੰ। ਕੋਈ ਮੈਸੇਜ ਮੈਸੇਜ ਦੇਣਾ ਚਾਹੋਗੇ ਅੱਜ ਇਸ ਪ੍ਰੋਗਰਾਮ ਜ਼ਰੀਏ ਲੋਕਾਂ ਨੂੰ?
ਮੈਸੇਜ ਤਾਂ ਇਹ ਆ ਵੀ ਆਪਾਂ ਵੀ ਜਿਵੇਂ ਛਬੀਲ, ਆਪਾਂ ਪੁੰਨਦਾਨ ਕਰੀਏ ਜੀ, ਵੱਧ ਤੋਂ ਵੱਧ ਛਬੀਲਾਂ ਲਾਈਏ, ਰਲ ਮਿਲ ਕੇ ਰਹੀਏ ਜੀ, ਸਾਰਾ ਏਕਤਾ ਭਾਵਨਾ ਨਾਲ ਰਹੀਏ, ਹਨਾ ਜੀ। ਇਹੀ ਹੈ ਮੇਰੇ ਗੁਰੂ ਗੁਰੂ ਸਾਹਿਬਾਂ ਨੇ ਜੋ ਸੰਦੇਸ਼ ਦਿੱਤਾ ਵੀ ਏਕਤਾ ਵਿੱਚ ਬਲ ਹੈ ਜੀ, ਇਹ ਆਪਾਂ ਰੱਖੀਏ ਜੀ।
ਹੂੰ ਉਹ ਤੇ ਉਹਨਾਂ ਦੇ ਮਾਰਗ ਤੇ ਚੱਲਣਾ ਚਾਹੀਦਾ।
ਹਾਂਜੀ ਹਾਂਜੀ ਬਿਲਕੁਲ।
ਸ਼ੁਕਰੀਆ ਜੀ। ਅ, ਅਜੋਕੀ ਪੀੜ੍ਹੀ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਖਾਸ ਕਰ ਜੇ ਇਹਨਾਂ ਸ਼ਹੀਦੀ ਦਿਹਾੜੇ ਜਾਂ ਗੁਰਪੁਰਬ ਅਸੀਂ ਮਨਾਉਂਦੇ ਆ, ਉਹਨਾਂ ਜ਼ਰੀਏ ਇੱਕ ਮੈਸੇਜ ਲੋਕਾਂ ਤੱਕ ਆਪਾਂ ਕਨਵੇ ਕਰਦੇ ਆ, ਲੋਕਾਂ ਤੱਕ ਮੈਸੇਜ ਪਹੁੰਚਾਉਣਾ ਚਾਹੁੰਦਾ, ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਵੇਖੋ ਜੀ, ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਹੀਦੀ ਨੂੰ ਸਮਰਪਿਤ ਇਹ ਜਿਹੜਾ ਮਹੀਨਾ ਹੁੰਦਾ ਹੈ, ਦੇਸ਼ ਵਿਦੇਸ਼ ਦੇ ਵਿੱਚ ਹਰ ਥਾਂ ਤੇ ਉਹਨਾਂ ਨੂੰ ਯਾਦ ਕੀਤਾ ਜਾਂਦਾ ਔਰ ਉਹਨਾਂ ਦੀ ਸ਼ਹਾਦਤ ਨੂੰ ਨਮਨ ਕਰਦੇ ਹੋਏ ਤਪਦੀ ਗਰਮੀ ਦੇ ਵਿੱਚ ਛ- ਠੰਡੇ ਤੇ ਮਿੱਠੇ ਜਲ ਦੀਆਂ ਲੋਕ ਛਬੀਲਾਂ ਲਾਉਂਦੇ ਆ।
ਹੂੰ
ਔਰ ਛਬੀਲਾਂ ਲਾਉਣ ਦਾ ਮਕਸਦ ਇੱਕ ਤਾਂ ਇਹ ਆ ਵੀ ਅਸੀਂ ਉਹਨਾਂ ਵੱਲੋਂ ਦਿੱਤੇ ਗਏ ਸੰਦੇਸ਼ ਨੂੰ ਆਪਣੇ ਮਨਾਂ ਦੇ ਅੰਦਰ ਵਸਾਈਏ, ਲੁਕਾਈ ਦਾ ਭਲਾ ਕਰੀਏ, ਇੱਕ ਦੂਜੇ ਦੇ ਨਾਲ ਰਲ ਮਿਲ ਕੇ ਰਹੀਏ, ਜ਼ੁਲਮ ਦੇ ਖਿਲਾਫ ਜੇ ਆਪਣੀ ਜਾਨ ਵੀ ਦੇਣੀ ਪਏ ਤੇ ਉਹਦੇ ਲਈ ਤਿਆਰ ਰਹੀਏ। ਇਹ ਇਹ ਜਿਹੜੀ ਏਕਤਾ ਦੇ ਵਿੱਚ, ਇਹ ਲੁਕਾਈ ਦੇ ਵਿੱਚ ਇਹ ਭਾਵਨਾ ਪੈਦਾ ਕਰਨ ਵਾਸਤੇ ਇਹ ਸਾਰਾ ਕੁਝ ਹੁੰਦਾ ਹੈ।
ਹੂੰ
ਸਿਰਫ ਸਾਨੂੰ ਕੱਲੀਆਂ ਛਬੀਲਾਂ ਲਾ ਕੇ, ਲੰਗਰ ਲਾ ਕੇ ਇਹ ਆਪਣੇ ਆਪ ਨੂੰ ਬਰੀ ਨਹੀਂ ਕਰ ਲੈਣਾ ਚਾਹੀਦਾ। ਸਾਨੂੰ ਇਸ ਦਿਨ ਤੇ ਪ੍ਰਣ ਕਰਨਾ ਚਾਹੀਦਾ ਹੈ ਕਿ ਗੁਰੂ ਸਾਹਿਬ ਨੇ ਜੋ ਸਾਨੂੰ ਸੰਦੇਸ਼ ਦਿੱਤਾ ਸੀ ਏਕਤਾ ਦਾ, ਅਖੰਡਤਾ ਦਾ, ਜ਼ੁਲਮ ਦੇ ਵਿਰੁੱਧ ਲੜਨ ਦਾ, ਉਹਦੇ ਉੱਤੇ ਅਸੀਂ ਚੱਲਣ ਦੀ ਕੋਸ਼ਿਸ਼ ਕਰੀਏ।
ਹੂੰ ਹੂੰ।
ਸੋ ਮੈਂ ਤਾਂ ਇਹੀ ਚਾਹਾਂਗਾ ਵੀ ਇਸ ਦਿਨ ਤੇ ਨੌਜਵਾਨ ਪੀੜ੍ਹੀ ਹੈ ਜਿਹੜੀ, ਉਹ ਗੁਰੂ ਸਾਹਿਬਾਨ ਦੇ ਸੰਦੇਸ਼ ਨੂੰ ਘਰ ਘਰ ਤੱਕ, ਹਰ ਮਨ ਤੱਕ ਫੈਲਾਵੇ।
ਸ਼ੁਕਰੀਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰੇ ਚੈਨਲ ਦੇਖ ਰਹੇ ਵੀਰਾਂ, ਭੈਣਾਂ, ਭਰਾਵਾਂ ਨੂੰ, ਮਿੱਤਰਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਤੇ ਡਾਇਰੈਕਟਰ ਸਟੇਟ ਟਰਾਂਸਪੋਰਟ ਦੇ ਸਮੂਹ ਕਰਮਚਾਰੀਆਂ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਸਹਿਯੋਗ ਦੇ ਕੇ ਐਡਾ ਬੜਾ ਪ੍ਰੋਗਰਾਮ ਜਿਹੜਾ ਉਹ ਲਿਖਿਆ। ਉਹਦੇ ਲਈ ਸਾਡੇ ਸਮੂਹ ਕਰਮਚਾਰੀਆਂ ਸਾਥੀਆਂ ਦਾ, ਠੀਕ ਹੈ, ਅਫਸਰ ਸਾਹਿਬਾਨ ਦਾ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ ਜੀ। ਹਾਂਜੀ।
ਅ, ਕੁਝ ਅ, ਜਿਵੇਂ ਤੁਸੀਂ ਤੁਹਾਡਾ ਸਟਾਫ ਹੈ, ਬਾਈ ਜੀ ਹੋਰਾਂ ਨੇ ਦੱਸਿਆ, ਸਟਾਫ ਵੱਲੋਂ ਜਦੋਂ ਮਤਾ ਪਾਇਆ ਜਾਂਦਾ ਜਾਂ ਕੋਈ ਗੱਲਬਾਤ ਕੀਤੀ ਜਾਂਦੀ ਹੈ ਰਲ ਮਿਲ ਕੇ, ਕਦੇ ਐਸ ਲੰਗਰ ਤੋਂ ਇਲਾਵਾ ਕਦੇ ਸੇਵਾਵਾਂ ਹੋਰ ਸੇਵਾ ਕਰਨ ਦਾ ਮੌਕਾ ਮਿਲਿਆ ਕੋਈ?
ਹਾਂਜੀ ਹਾਂਜੀ ਅਸੀਂ ਨਾ ਆਏ ਆ- ਅਸੀਂ ਆਏ ਸਾਲ ਨਵੇਂ ਸਾਲ ਤੇ ਵੀ ਸੁਖਮਨੀ ਸਾਹਿਬ ਦਾ ਪਾਠ ਕਰਾ ਕੇ ਅ, ਸ- ਅ, ਨਵੇਂ ਸਾਲ ਦੀ ਸ਼ੁਰੂਆਤ ਕਰਦੇ ਹਾਂ ਜੀ। ਉਹ ਵੀ ਸਾਰੇ ਸਮੂਹ ਕਰਮਚਾਰੀਆਂ ਸਾਥੀਆਂ ਵੱਲੋਂ ਸਹਿਯੋਗ ਦੇ ਨਾਲ ਹੀ ਇੱਕ ਪ੍ਰੋਗਰਾਮ ਲਿਖਿਆ ਜਾਂਦਾ ਹੈ।
ਠੀਕ ਹੈ।
ਨਵੇਂ ਸਾਲ ਦੇ ਹਰ ਸਾਲ ਸੁਖਮਨੀ ਸਾਹਿਬ ਦਾ ਪਾਠ ਕਰਾ ਕੇ ਨਵੇਂ ਸਾਲ ਦੀ ਆਰੰਭਤਾ ਕਰਦੇ ਹਾਂ ਜੀ।
ਤੁਹਾਡੀ ਟਰਾਂਸਪੋਰਟ ਦੀਆਂ ਕੁਝ ਗੱਲਾਂ ਬਾਤਾਂ ਅ, ਜਿਹੜੀਆਂ ਤੁਸੀਂ ਉਜਾਗਰ ਕਰਨਾ ਚਾਹੋ ਵੀ ਅ, ਮੁਸ਼ਕਲਾਂ ਦਰਪੇਸ਼ ਆ- ਅ, ਤੁਹਾਨੂੰ ਆਉਂਦੀਆਂ ਹੋਣ, ਕਦੇ ਇਸ ਤਰ੍ਹਾਂ ਦਾ ਕੋਈ ਅ, ਤੁਹਾਡੇ ਮਨ ਵਿੱਚ ਆਇਆ ਹੋਵੇ ਵੀ ਇਹ ਸਾਡੀਆਂ ਮੁਸ਼ਕਲਾਂ ਨੇ, ਅਸੀਂ ਸਰਕਾਰ ਤੱਕ ਪਹੁੰਚਾਈਏ ਜਾਂ ਲੋਕਾਂ ਤੱਕ ਪਤਾ ਲੱਗਣਾ ਚਾਹੀਦਾ ਵੀ ਸਾਨੂੰ ਵੀ ਇਹ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ?
ਮੁਸ਼ ਮੁਸ਼ਕਲਾਂ ਤਾਂ ਦੇਖੋ ਜੀ, ਦਫ਼ਤਰ ਦੀਆਂ ਜੇ ਅਸੀਂ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਮੁਸ਼ਕਲਾਂ ਜੀ।
ਹੂੰ
ਇਸ ਟਾਈਮ ਸਟਾਫ ਦੀ ਘਾਟ ਬਹੁਤ ਤੋਂ ਬਹੁਤ ਜ਼ਿਆਦਾ ਕੰਮ ਹੈ। ਇੱਕ ਇੱਕ ਕਰਮਚਾਰੀ ਨੂੰ ਤਿੰਨ ਤਿੰਨ ਚਾਰ ਚਾਰ ਸੀਟਾਂ ਦਾ ਕੰਮ ਦਿੱਤਾ ਗਿਆ ਹੈ।
ਹੂੰ
ਸਾਡੇ ਵਿਭਾਗ ਦੀਆਂ ਕਈ ਅਸਾਮੀਆਂ ਖਾਲੀ ਪਈਆਂ ਨੇ, ਜਿਨ੍ਹਾਂ ਨੂੰ ਮੇਰੀ ਸਰਕਾਰ ਨੂੰ ਮੇਰੇ ਵੱਲੋਂ ਅਪੀਲ ਹੈ ਜੀ, ਸਾਰੇ ਸਮੂਹ ਸਟਾਫ ਵੱਲੋਂ ਅਪੀਲ ਹੈ ਜੀ ਵੀ ਜਿਹੜੀਆਂ ਅਸਾਮੀਆਂ ਖਾਲੀਆਂ ਉਹਨਾਂ ਨੂੰ ਜਲਦ ਤੋਂ ਜਲਦ ਭਰਨ ਦੀ ਕਿਰਪਾਲਤਾ ਕੀਤੀ ਜਾਵੇ।
ਅੱਛਾ ਜੀ।
ਤੇ ਜਿਹੜੀਆਂ ਰੋਡਵੇਜ਼ ਦਾ ਮਹਿਕਮਾ ਹੀ ਸਾਡਾ, ਜੇ ਰੋਡਵੇਜ਼ ਦੀਆਂ ਬੱਸਾਂ ਹੋਣਗੀਆਂ ਅਸੀਂ ਤਾਂ ਹੀ ਅ, ਲੋਕਾਂ ਨੂੰ ਸਹੂਲਤ ਵਰਤਾਵਾਂਗੇ ਜੇ। ਠੀਕ ਹੈ ਜੀ, ਜਿਹੜੀਆਂ ਬੱਸਾਂ ਸਾਡੇ ਮਹਿਕਮੇ ਨੂੰ ਜਲਦ ਤੋਂ ਜਲਦ ਨਵੀਆਂ ਬੱਸਾਂ ਪਾਉਣੀਆਂ ਚਾਹੀਦੀਆਂ ਤੇ ਹੋ ਸਕੇ ਤਾਂ ਪੰਜਾਬ ਰੋਡ ਵਿੱਚ ਸਰਕਾਰੀ ਬੱਸਾਂ ਪਾਉਣੀਆਂ ਚਾਹੀਦੀਆਂ।
ਹੂੰ। ਅ, ਜਿਹੜੇ ਅ, ਚਲੋ ਬਾਈ ਜੀ, ਜਿਵੇਂ ਅ, ਬਾਈ ਜੀ ਹੋਰਾਂ ਨੇ ਦੱਸਿਆ ਕਿ ਅ, ਪੰਜਾਬ ਰੋਡਵੇਜ਼ ਨੂੰ, ਟਰਾਂਸਪੋਰਟ ਨੂੰ ਨਵੀਆਂ ਬੱਸਾਂ ਦੀ ਵੀ ਲੋੜ ਹੈ।
ਹਾਂਜੀ।
ਅ, ਇੱਕ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਬੀਬੀਆਂ ਦਾ ਫ੍ਰੀ ਸਫ਼ਰ ਹੈ, ਉਹਦੀ ਉਹਦੀ ਚਰਚਾ ਸਭ ਤੋਂ ਵੱਧ ਹੁੰਦੀ ਹੈ। ਤੁਹਾਨੂੰ ਕਦੇ ਇਸ ਤਰ੍ਹਾਂ ਦੀ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ ਬੀਬੀਆਂ ਨਾਲ ਕਦੇ? ਤੁਹਾਡੇ ਤੁਸੀਂ ਨਹੀਂ, ਤੁਹਾਡਾ ਕੋਈ ਸਾਥੀ, ਕਦੇ ਇਸ ਤਰ੍ਹਾਂ ਦੀ ਕੋਈ ਅੜਚਣ ਆਈ ਹੋਵੇ?
ਨਹੀਂ, ਸਟਾਫ ਨੂੰ ਤਾਂ ਦਿੱਕਤ ਬਹੁਤ ਜ਼ਿਆਦਾ ਹੁੰਦੀ ਹੈ ਨੀਚੇ ਨਾ, ਜਿਹੜੇ ਸਟਾਫ ਨੀਚੇ ਡਰਾਈਵਰ ਨੇ, ਕੰਡਕਟਰ ਨੇ, ਬੱਸਾਂ ਓਵਰਲੋਡ ਨੇ, ਸਵਾਰੀਆਂ ਦੇ ਸੱਟਾਂ ਲੱਗਦੀਆਂ ਤੇ ਉਹਦੀ ਜ਼ਿੰਮੇਵਾਰੀ ਫਿਰ ਡਰਾਈਵਰ ਕੰਡਕਟਰ ਦੀ ਫਿਕਸ ਕੀਤੀ ਜਾਂਦੀ ਹੈ।
ਹੂੰ ਹੂੰ ਹੂੰ
ਫ੍ਰੀ ਟਰੈਵਲਿੰਗ ਹੈ ਤਾਂ ਹੈ, ਪਰ ਫ੍ਰੀ ਟਰੈਵਲਿੰਗ ਦੀ ਕੋਈ ਲਿਮੀਟੇਸ਼ਨ ਹੋਣੀ ਚਾਹੀਦੀ ਆ।
ਹੂੰ
ਉਹ ਫ੍ਰੀ ਟਰੈਵਲਿੰਗ ਕੀ ਹੈ? ਜਿਹੜੇ ਗਵਰਨਮੈਂਟ ਜੌਬ ਕਰਦੀਆਂ ਲੇਡੀਜ਼, ਉਹ ਵੀ ਫ੍ਰੀ ਟਰੈਵਲਿੰਗ ਲੈ ਰਹੀਆਂ, ਜਿਨ੍ਹਾਂ ਕੋਲ ਇਨਕਮ ਦੇ ਸੋਰਸ ਚੰਗੇ ਹੈਗੇ, ਉਹ ਵੀ ਫ੍ਰੀ ਟਰੈਵਲ ਕਰ ਰਹੇ ਆ।
ਹੂੰ
ਮਤਲਬ ਜ਼ਰੂਰਤਮੰਦ ਨੂੰ ਹੋਣੀ ਚਾਹੀਦੀ ਆ। ਅਸੀਂ ਤਾਂ ਡਿਪਾਰਟਮੈਂਟ ਵੱਲੋਂ ਇਹੀ ਅਪੀਲ ਕਰਦੇ ਆ ਤਾਂ ਕਿ ਜ਼ਰੂਰਤਮੰਦ ਨੂੰ ਇਹ ਫੈਸਿਲਿਟੀ ਮਿਲੇ ਤੇ ਡਿਪਾਰਟਮੈਂਟ ਨੂੰ ਜਿਹੜਾ ਹੈਗਾ ਕੈਸ਼ ਆਉਂਦਾ ਰਹੇ ਤੇ ਡਿਪਾਰਟਮੈਂਟ ਚੱਲਦਾ ਰਹੇ, ਰੈਵਨਿਊ ਸਾਡਾ ਇਨਕਰੀਜ਼ ਹੁੰਦਾ ਰਹੇ।
ਹੂੰ ਤੁਹਾਨੂੰ ਕੀ ਲੱਗਦਾ, ਕੁਝ ਫਰਕ ਪਿਆ ਵੀ ਰੈਵਨਿਊ 'ਚ ਫਰਕ ਪਿਆ ਡਿਪਾਰਟਮੈਂਟ ਦੇ ਵਿੱਚ, ਜਿਹੜਾ ਇਹ ਜਿਹੜਾ ਫ੍ਰੀ ਬੱਸਾਂ ਦਾ ਸਫ਼ਰ ਹੈ ਅ, ਕਰਵਾਇਆ ਜਾ ਰਿਹਾ ਹੈ? ਕਿਉਂਕਿ ਸਰਕਾਰੀ ਮੁਲਾਜ਼ਮ ਤਾਂ ਸਾਰੇ ਫ੍ਰੀ ਕਰਦੇ ਨੇ ਸਫ਼ਰ ਜਿਹੜਾ।
ਬਹੁਤ ਜ਼ਿਆਦਾ ਫਰਕ ਪੈ ਗਿਆ ਜੀ। ਪਹਿਲਾਂ ਸਾਡਾ ਜਿਹੜਾ ਕੈਸ਼ ਦਾ ਫਲੋ ਸੀਗਾ, ਉਹ ਦੋ ਕਰੋੜ ਦੇ ਉੱਪਰ ਜਾਂਦਾ ਸੀ ਸਾਡਾ, ਤੇ ਹੁਣ ਸਾਡਾ ਕਰੋੜ ਦੇ ਕਰੀਬ ਰਹਿ ਗਿਆ ਸਾਰਾ, ਠੀਕ ਹੈ।
ਹਾਂ ਹੂੰ
ਤੇ ਚਾਰ ਸੌ ਸਾਢੇ ਚਾਰ ਸੌ ਕਰੋੜ ਸਾਡਾ ਬਕਾਇਆ ਖੜਾ ਉਧਰ, ਉਹ ਜੋ ਹਾਲੇ ਕੋਈ ਮਿਲਣ ਦੀ ਉਮੀਦ ਨਹੀਂ ਹੈਗੀ। ਹੁਣ ਚਾਰ ਸੌ ਕਰੋੜ ਕਿਤੇ ਥੋੜਾ ਹੁੰਦਾ?
ਹੂੰ
ਜਦੋਂ ਡਿਪਾਰਟਮੈਂਟ ਦੇ ਕੋਲ ਕੈਸ਼ ਹੀ ਨਹੀਂ ਆਣਾ ਹੈਗਾ, ਕੈਸ਼ ਤੋਂ ਬਿਨਾਂ ਤਾਂ ਡਿਪਾਰਟਮੈਂਟ ਨੇ ਚੱਲਣਾ ਹੀ ਨਹੀਂ ਹੈਗਾ।
ਹੂੰ ਹੂੰ
ਉਧਰ ਚਾਰ ਸੌ ਕਰੋੜ ਖੜਾ ਤੇ ਦਿੱਕਤ ਦਿੱਕਤਾਂ ਹੀ ਆ। ਤੇ ਸਰਕਾਰ ਨੂੰ ਲੋੜ ਆ, ਜੇ ਚਲੋ ਫ੍ਰੀ ਫੈਸਿਲਿਟੀ ਦੇਣੀ ਆ ਤਾਂ ਡਿਪਾਰਟਮੈਂਟ ਨੂੰ ਤਾਂ ਘੱਟੋ ਘੱਟ ਦੇਵੇ ਨਾ।
ਹੂੰ
ਜਿਵੇਂ ਬਿ- ਜਿਵੇਂ ਬਿਜਲੀ ਬੋਰਡ ਆ, ਬਿਜਲੀ ਬੋਰਡ ਨੂੰ ਨਾਲ ਦੀ ਨਾਲ ਦੇਈ ਜਾਂਦੇ ਆ।
ਹੂੰ
ਸਾਨੂੰ ਸਾਡਾ ਚਾਰ ਸੌ ਸਾਢੇ ਚਾਰ ਸੌ ਕਰੋੜ ਸਾਡਾ ਖੜਾ ਹੈ। ਤੇ ਬੱਸਾਂ ਦਾ ਜਿਹੜਾ ਹੈਗਾ ਪ੍ਰੋਪਰ ਸਪੇਅਰ ਪਾਰਟ ਨਹੀਂ ਆਉਂਦਾ ਜਾਂ ਹੋਰ ਦਿੱਕਤਾਂ ਨੇ। ਗੱਡੀਆਂ ਆਪਾਂ ਦੇਖ ਹੀ ਰਹੇ ਹਾਂ, ਕਦੇ ਟਾਇਰ ਫਾਟਾ, ਕੱਲ ਦੀ ਘਟਨਾ ਕਿਸੇ ਨੇ ਪਾਈ ਸੀਗੀ ਇੰਸਟਾਗ੍ਰਾਮ ਤੇ, ਉਹ ਟਾਇਰ ਫਟ ਗਿਆ, ਉਹ ਆਪਣਾ ਸੀਟ ਦੇ ਉੱਪਰ ਵਾਲਾ ਫਟਿਆ ਟੁੱਟਿਆ ਹੋਇਆ ਸੀਗਾ, ਉਹ ਕੁੜੀ ਦੇ ਵਿਚਾਰੇ ਦੀ ਲੱਤਾਂ ਦੇ ਉੱਤੇ ਸੱਟ ਲੱਗ ਗਈ।
ਨਵੀਆਂ ਨਵੇਂ ਨਵੀਆਂ ਬ- ਹੂੰ ਹੂੰ
ਗੱਲ ਹੈ ਕਿ ਜਿਹਦਾ ਨੁਕਸਾਨ ਹੁੰਦਾ ਜਾਨੀ ਮਾ- ਮਾਲੀ, ਉਹਨੂੰ ਬ- ਅਹਿਸਾਸ ਹੁੰਦਾ ਨਾ। ਆਮ ਤਾਂ ਆਪਾਂ ਗੱਲਾਂ ਜਿੰਨੀ ਮਰਜ਼ੀ ਕਰੀ ਜਾਈਏ।
ਹੂੰ ਕਿਉਂਕਿ ਜੇ ਜੇ ਆਪਾਂ ਗੱਲ-
ਸੋ ਹਾਂ, ਜ਼ਿੰਮੇਵਾਰ ਆ ਸਰਕਾਰ, ਜ਼ਿੰਮੇਵਾਰ ਆ ਅਫਸਰਸ਼ਾਹੀ, ਜ਼ਿੰਮੇਵਾਰ ਆ, ਕਲੀਅਰ ਜੀ ਗੱਲ ਆ ਜੀ।
ਜੇ ਆਪਾਂ ਗੱਲ ਕਰੀਏ, ਪੰਜਾਬ ਰੋਡਵੇਜ ਅ, ਸੁਰਖੀਆਂ 'ਚ ਰਹੀ ਹੈ, ਮਤਲਬ ਕਹਿਣ ਦਾ ਵੀ ਜੇ ਗਾਣਿਆਂ ਗੀਤਾਂ 'ਚ ਵੀ ਪੰਜਾਬ ਰੋਡਵੇਜ ਦਾ ਜ਼ਿਕਰ ਆਇਆ, ਪਰ ਅੱਜ ਕਿਤੇ ਨਾ ਕਿਤੇ ਡਾਵਾਂਡੋਲ ਲੱਗਦੀ ਹੈ।
ਹਾਂ। ਹੂੰ ਹੂੰ ਬਿਲਕੁਲ ਡਾਮਾਡੋਲ ਆ ਜੀ।
ਹੂੰ ਕਿਉਂਕਿ ਸਫ਼ਰ ਨਹੀਂ ਰਹੇ, ਪਿੰਡਾਂ ਦੇ ਰੂਟ ਰੂਟ ਬਹੁਤ ਬੰਦ ਹੋ ਗਏ।
ਸਾਡੇ ਵੀ ਦੋ ਹਜ਼ਾਰ ਪਰਮਿਟ ਨੇ ਇਸ ਟਾਈਮ, ਦੋ ਹਜ਼ਾਰ ਪਰਮਿਟ ਵਿੱਚੋਂ ਵੀ ਸਾਡੀ ਬਾਰਾਂ ਸੌ ਗੱਡੀ ਚੱਲਦੀ ਹੈ ਸਾਰੀ।
ਹੂੰ
ਅੱਠ ਸੌ ਟਾਈਮ ਤੋਂ ਸਾਡੇ ਮੇਸੀ ਆ, ਟੈਕਸ ਅਸੀਂ ਦੇ ਹੀ ਰਹੇ ਆ, ਟੈਕਸ ਤਾਂ ਜਾ ਹੀ ਰਿਹਾ ਨਾ ਸਾਡਾ, ਤੇ ਪ੍ਰਾਈਵੇਟ ਨੂੰ ਫਾਇਦਾ ਮਿਲ ਰਿਹਾ ਉਹਦਾ।
ਹੂੰ ਹੂੰ
ਤੇ ਉਹੀ ਜੇ ਗੱਡੀਆਂ ਚੱਲਣ, ਪਿੰਡਾਂ ਨੂੰ ਚੱਲਣ, ਰੈਵਨਿਊ ਇੰਕਰੀਜ਼ ਹੋਊਗਾ ਉਹ।
ਪ੍ਰਾਈਵੇਟ ਪ੍ਰਾਈਵੇਟ ਬੱਸ। ਹੂੰ
ਸੋ ਇਸ ਕਰਕੇ ਸਾਰਿਆਂ ਨੂੰ ਹਿੰਮਤ ਮਾਰਨ ਦੀ ਲੋੜ ਆ, ਸਾਨੂੰ ਵੀ ਲੋੜ ਆ, ਠੀਕ ਆ, ਥੱਲੇ ਵਾਲੇ ਸਟਾਫ ਨੂੰ ਵੀ ਲੋੜ ਆ, ਖਾਸ ਕਰਕੇ ਸਰਕਾਰ ਨੂੰ ਧਿਆਨ ਦੇਣ ਦੀ ਲੋੜ ਆ, ਅਫਸਰਸ਼ਾਹੀ ਨੂੰ ਧਿਆਨ ਦੇਣ ਦੀ ਲੋੜ ਆ ਵੀ ਅਦਾਰਾ ਬਹੁਤ ਹੀ ਪੁਰਾਣਾ ਅਦਾਰਾ ਹੈਗਾ, ਠੀਕ ਹੈ ਜੀ।
ਹਾਂ, ਕਿਤੇ ਨਾ ਕਿਤੇ ਬੀਐਸਐਨਐਲ ਵਾਂਗੂ ਬ- ਅਹ ਉਹੀ ਨਾ ਹੋ ਜਾਵੇ।
ਹਾਂ ਹਾਂ ਹਾਲਾਤ ਉਹੀ ਬਣਦੇ ਜਾ ਰਹੇ ਆ ਹੁਣ ਤਾਂ, ਹਾਲਾਤ ਉਹੀ ਬਣਦੇ ਜਾ ਰਹੇ ਆ।
ਹੂੰ ਹਾਲਾਤ ਉਹੀ ਬਣਦੇ ਜਾ ਰਹੇ। ਸ਼ੁਕਰੀਆ ਜੀ।
ਠੀਕ ਹੈ ਜੀ।
ਜੀ ਅਹ,
ਹਾਂਜੀ ਸਰ ਜੀ, ਪਹਿਲਾਂ ਤਾਂ ਤੁਹਾਡੇ ਚੈਨਲ ਦਾ ਹੀ ਧੰਨਵਾਦ ਕਰ ਦਈਏ ਜੀ, New Chandigarh Media ਦਾ ਜੀ।
ਸ਼ੁਕਰੀਆ ਜੀ, ਸ਼ੁਕਰੀਆ।
ਤੁਸੀਂ ਸਾਡੇ ਨਾਲ ਦੋ ਸਾਲ ਹੋ ਗਏ।
ਅਹ, ਬ- ਤੁਹਾਡੇ ਸੱਦੇ ਤੇ ਵਾਹ, ਅਹ, ਸਾਨੂੰ ਵੀ ਦਰਸ਼ਨ ਕਰਨ ਦਾ ਮੌਕਾ ਮਿਲਦਾ ਸੰਗਤਾਂ ਦਾ।
ਨਹੀਂ ਨਹੀਂ, ਬਹੁਤ ਧੰਨਵਾਦ ਜੀ ਤੁਹਾਡਾ,
ਆਪ ਜੀ ਦਾ ਸਾਡਾ ਬਹੁਤ ਬਹੁਤ ਧੰਨਵਾਦ ਜੀ।
ਅਹ,
ਬਹੁਤ ਧੰਨਵਾਦ ਹੈ ਜੀ।
ਹਾਂਜੀ,
ਸ਼ੁ- ਅਹ, ਤੇ ਕਿੰਨਾ ਕੁ ਰਿਸਪੌਂਸ ਮਿਲ ਰਿਹਾ ਸੰਗਤਾਂ ਦਾ? ਅਹ, ਗਾਹਾਂ ਗਾਹਾਂ ਕਹਿ ਲਓ ਵੀ ਵੱਧਦਾ ਜਾ ਰਿਹਾ, ਤੁਹਾਡਾ ਕੰਮ ਵਧੀਆ ਹੋ ਰਿਹਾ।
ਹਾਂ ਹਾਂਜੀ ਹਾਂਜੀ, ਦੇਖੋ ਅੱਜ ਦਾ ਰੱਬ ਨੇ ਸਹਿਯੋਗ ਇਹੋ ਜਿਹਾ ਦਿੱਤਾ ਜੀ,
ਸਹਿਯੋਗ ਵਧੀਆ।
ਹੂੰ ਹੂੰ
ਕਹਿੰਦਾ ਨੀਤ ਨੂੰ ਮੁਰਾਦਾਂ ਜੀ। ਬਾਰਿਸ਼ ਵੀ ਹੋ ਰਹੀ ਆ ਤੇ ਠੰਡਾ ਜਲ ਵੀ ਚੱਲ ਰਿਹਾ
ਹੂੰ
ਤੇ ਭੋਜਨ ਪਕਵਾਨ ਵਧੀਆ ਬਣਿਆ ਵਾ ਜੀ। ਤੁਹਾਨੂੰ ਪਤਾ ਪਹਿਲਾਂ ਨਾਲ ਤੇ ਜ਼ਿਆਦਾ ਵਾਧਾ ਹੋਇਆ ਜੀ।
ਹੂੰ
ਇਸ ਵਾਰ ਥੋੜਾ ਜਿਹਾ ਦਾਤਾ ਨੇ ਕਿਰਪਾ ਜ਼ਿਆਦਾ ਕਰੀ ਤੇ ਥੋੜਾ ਜਿਹਾ ਅਸੀਂ ਹੋਰ ਵਧਾਇਆ ਕੰਮ ਨੂੰ, ਤੇ ਬਾਕੀ ਸੰਗਤ ਇੰਨੇ ਉਤਸ਼ਾਹ ਨਾਲ ਜਿਹੜਾ ਛਕ ਰਹੀ ਹੈ, ਤੁਸੀਂ ਵੀ ਦੇਖ ਹੀ ਰਹੇ ਹੋ, ਕਤਾਰਾਂ ਲੱਗੀਆਂ ਨੇ।
ਹਾਂ, ਬਹੁਤ ਬਹੁਤ। ਹੂੰ ਵੱਖਰਾ ਇਹ ਸ- ਸਭ ਤੋਂ ਵੱਧ ਜਿਹੜਾ ਵੱਖਰਾ ਇਸ ਸਮੇਂ ਨਜ਼ਾਰਾ ਵੇਖਣ ਨੂੰ ਮਿਲ ਰਿਹਾ ਹੈ ਕਿ ਸੰਗਤਾਂ ਕਤਾਰ ਦੇ ਵਿੱਚ ਲੱਗ ਕੇ ਅ, ਅ, ਭੋਜਨ ਲੈ ਰਹੀਆਂ ਨੇ।
ਹਾਂਜੀ,
ਨਹੀਂ ਇੱਕ ਡਿਸਪੋਜ਼ਲ ਦਾ ਸਭ ਤੋਂ ਵਧੀਆ ਜਿਹੜਾ ਤੁਸੀਂ ਪ੍ਰਬੰਧ ਕੀਤਾ ਹੈ, ਨਹੀਂ ਲੋਕ ਅ, ਜਿੱਥੇ ਖਾਂਦੇ ਨੇ ਪਲੇਟ ਉੱਥੇ ਹੀ ਸਿੱਟ ਕੇ ਗੰਦਗੀ ਫੈਲਾ ਕੇ ਚਲੇ ਜਾਂਦੇ ਨੇ, ਪਰ ਇਹ ਵੱਖਰਾ ਅੱਜ ਵੇਖਣ ਨੂੰ ਮਿਲਿਆ।
ਦੇਖੋ ਜੀ, ਗੱਲ ਆਏ ਆ, ਇਹ ਇੱਕ ਦੂਜੇ ਦੇ ਸਹਿਯੋਗ ਨਾਲ ਇਹ ਗੱਲ ਸਹੀ ਹੁੰਦੀ ਹੈ ਜੀ।
ਹੂੰ
ਜੇ ਹੁਣ ਸੰਗਤ ਆਉਂਦੀ ਹੈ ਜੀ, ਚੰਗਾ ਭੋਜਨ ਬਾਬੇ ਦੀ ਕਿਰਪਾ ਨਾਲ ਉਹ ਛਕਦੇ ਨੇ ਤੇ ਉਹਨਾਂ ਨੂੰ ਫਿਰ ਸਾਦਗੀ ਮਿਲਦੀ ਹੈ, ਸਕੂਨ ਮਿਲਦਾ।
ਹੂੰ
ਹੁਣ ਤੁਹਾਨੂੰ ਪਤਾ ਵੀ ਜੇ ਆਪਾਂ ਗੁਰਦੁਆਰਾ ਸਾਹਿਬ 'ਚ ਵੀ ਭੋਜਨ ਛਕੀਏ ਤਾਂ ਥਾਲੀਆਂ ਆਪਣੇ ਜਿੱਥੇ ਬਰਤਨ ਧੋਏ ਜਾਂਦੇ ਨੇ ਉੱਥੇ ਰੱਖ ਕੇ ਆਉਂਦੇ ਆ ਜੀ।
ਅ, ਹੂੰ
ਤੇ ਸੰਗਤ ਦਾ ਇੰਨਾ ਜ਼ਿਆਦਾ ਸਹਿਯੋਗ ਆ ਕਿ ਉਹ ਲੰਗਰ ਛਕਣ ਤੋਂ ਬਾਅਦ ਡਿਸਪੋਜ਼ਲ ਜਿਹੜੀਆਂ ਪਲੇਟਾਂ ਨੇ ਤੇ ਗਲਾਸ ਨੇ।
ਆਪਣੇ ਆਪ ਡਸਟਬਿਨ ਚ ਪਾ ਕੇ ਜਾਂਦੇ ਆ।
ਜੀ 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 ਦੇਖੋ ਨਗਰ ਨਿਗਮ ਦਾ ਬਹੁਤ ਵਧੀਆ ਧੰਨਵਾਦ ਹੈ ਜੀ, ਉਹਨਾਂ ਨੇ ਹਰ ਇੱਕ ਚੀਜ਼ ਸਾਡੇ ਲਈ ਪ੍ਰੋਵਾਈਡ ਕੀਤੀ ਹੈ ਤੇ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ
ਹੂੰ
ਇੱਕ ਲਾਸਟ ਇੱਕ ਹੈਗੀ ਆ ਜਿਹੜੀ ਸਾਡੀ ਮੇਨ ਹੈਗੀ ਆ।
ਜੀ।
ਹਾਂਜੀ।
ਹੁਣ ਦੇਖੋ, ਇੱਥੇ ਪਤਾ ਲੱਗਦਾ ਕਿ ਪੰਜਾਬ ਦਾ ਦਫ਼ਤਰ ਆ ਨਾ, ਤੇ ਹੁਣ ਸਰਕਾਰਾਂ ਕਹਿੰਦੀਆਂ ਮੋਦੀ ਸਰਕਾਰਾਂ ਇਹ ਕਹਿ ਰਹੀਆਂ ਨੇ ਕਿ ਮੋਹਾਲੀ ਸ਼ਿਫਟ ਕਰੋ, ਚੰਡੀਗੜ੍ਹ ਦੇ ਦਫ਼ਤਰ ਬਹੁਤ ਤਾਂ ਚਲੇ ਗਏ ਆ ਨਾ।
ਹੂੰ ਹੂੰ ਹੂੰ
ਸਾਡੀ ਇਹੀ ਅਪੀਲ ਆ, ਦੇਖੋ ਚੰਡੀਗੜ੍ਹ ਅਸੀਂ ਆਪਣੇ ਆਪ ਨੂੰ ਕਹਿੰਦੇ ਵੀ ਚੰਡੀਗੜ੍ਹ ਸਾਡਾ ਪੰਜਾਬ ਦਾ, ਤੇ ਅਸੀਂ ਇੱਥੋਂ ਆਪ ਹੀ ਉੱਜੜ ਉੱਜੜ ਜਾਈ ਜਾਂਦੇ, ਸਰਕਾਰਾਂ ਸਾਨੂੰ ਧੱਕਾ ਕਰ ਰਹੀਆਂ।
ਹੂੰ ਹੂੰ
ਇਹ ਜਿਹੜੀ ਗੱਲ ਆ ਸਰਕਾਰ ਦੇ ਧਿਆਨ 'ਚ ਜ਼ਰੂਰ ਆਉਣੀ ਚਾਹੀਦੀ ਆ ਕਿ ਦੇਖੋ ਅੱਜ ਹੁਣ ਪਤਾ ਲੱਗ ਰਿਹਾ ਹੈ ਨਾ ਚੰਡੀਗੜ੍ਹ ਦੇ ਲੋਕ ਨੇ, ਚੰਡੀਗੜ੍ਹ ਦੇ ਕਿੰਨੇ ਬੈਂਕ ਨੇ, ਕਿੰਨੇ ਸਰਕਾਰੀ ਗਵਰਨਮੈਂਟ ਆਫ ਇੰਡੀਆ ਦੇ ਦਫ਼ਤਰ ਨੇ, ਪਤਾ ਲੱਗ ਰਿਹਾ ਨਾ ਕਿ ਇੱਥੇ ਇੱਕ ਪੰਜਾਬ ਦਾ ਦਫ਼ਤਰ ਆ।
ਹਾਂ ਹਾਂ ਕਈ ਕਈਆਂ ਕਈਆਂ ਨੂੰ ਪਤਾ ਹੀ ਨਹੀਂ ਹੈ ਵੀ ਇੱਥੇ ਅ, ਫਲਾਣਾ ਦਫ਼ਤਰ ਹੈ, ਜਾਂ ਕਿਉਂਕਿ ਸਤਾ- ਕਿਸੇ ਸਮੇਂ ਦੇ ਵਿੱਚ ਗੱਲਾਂ ਹੁੰਦੀਆਂ, ਸ਼ਹਿਰ ਦਾ ਸਤਾਰਾਂ ਸੈਕਟਰ ਮਸ਼ਹੂਰ ਰਿਹਾ ਹੈ।
ਹਾਂ ਬਿਲਕੁਲ ਹੈ ਦਫ਼ ਬਿਲਕੁਲ ਬਿਲਕੁਲ।
ਬੇਸ਼ੱਕ ਇੱਥੇ ਸਿਨੇਮਿਆਂ ਕਰਕੇ ਕਹਿ ਲਓ ਜਾਂ ਲੋਕਾਂ ਦੇ ਘੁੰਮਣ ਕਰਕੇ, ਕਾਰਨੀਵਲ ਕਰਕੇ ਕਹਿ ਲਓ, ਪਰ ਬੈਂਕਾਂ ਕਰਕੇ ਕਹਿ ਲਓ, ਪਰ ਜਿਹੜੇ ਇਹ ਦਫ਼ਤਰ ਹੈ ਕਈਆਂ ਲੋਕਾਂ ਨੂੰ ਪਤਾ ਹੀ ਨਹੀਂ ਵੀ ਪੰਜਾਬ ਸਰਕਾਰ ਦੇ ਦਫ਼ਤਰ ਇੱਥੇ ਸਤਾਰਾਂ ਦੇ ਵਿੱਚ ਕਿੰਨੇ ਆ।
ਬੈਂਕਾਂ ਕਰਕੇ ਵੀ ਬਿਲਕੁਲ। ਹੂੰ ਪਤਾ ਹੀ ਨਹੀਂ ਜੀ।
ਦੇਖੋ ਜੀ, ਜਿਹੜਾ ਇਹ ਚੰਡੀਗੜ੍ਹ ਸੈਕਟਰ ਸਤਾਰਾਂ ਵਸਾਇਆ ਗਿਆ ਹੈ, ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਹੀ ਬਣਾਇਆ ਗਿਆ ਹੈ।
ਹੂੰ
ਇਸ ਲਈ ਸਾਡੀ ਸਰਕਾਰ ਨੂੰ ਅਪੀਲ ਹੈ ਵੀ ਸਾਡੇ ਪੰਜਾਬ ਦੇ ਦਫ਼ਤਰਾਂ ਨੂੰ ਚੰਡੀਗੜ੍ਹ ਚੋਂ ਨਾ ਕੱਢਿਆ ਜਾਵੇ। ਠੀਕ ਹੈ ਜੀ, ਇਹ ਸਾਡੇ ਵੱਲੋਂ ਅਪੀਲ ਹੈ ਜੀ, ਨਾ ਕੱਢਿਆ ਜਾਵੇ ਦਫ਼ਤਰ।
ਮੇਨ ਇਹੀ ਆ, ਦੇਖੋ ਕਿਰਾਇਆ ਹੀ ਦੇਣਾ ਹੈ। ਹੁਣ ਐਸਟੀਸੀ ਵੀ ਸਾਡਾ ਇੱਕ ਵਿੰਗ ਹੈਗਾ ਸਟੇਟ ਟਰਾਂਸਪੋਰਟ, ਉਹ ਵੀ ਕਿਰਾਇਆ ਦੇ ਰਿਹਾ, ਅਸੀਂ ਵੀ ਕਿਰਾਇਆ ਦੇ ਰਹੇ ਹਾਂ। ਬੈਟਰ ਆ ਕਿ ਅਸੀਂ ਜੇ ਦਸ ਪੰਦਰਾਂ ਕਰੋੜ ਰੁਪਏ ਅਸੀਂ ਚਾਰਾਂ ਪੰਜਾਂ ਸਾਲਾਂ ਜਾਂ ਦਸਾਂ ਕਰੋੜਾਂ ਜਾਂ ਦਸਾਂ ਸਾਲਾਂ ਦੇਣਾ, ਅਸੀਂ ਅਸੀਂ ਆਪਣੀ ਬਿਲਡਿੰਗ ਲੈ ਲਈਏ ਇੱਥੇ। ਤੋਂ ਸਾਡੀ ਇਹੀ ਆ ਹੈਗੀ ਆ ਅਪੀਲ ਕਿ ਸਾਡਾ ਦਫ਼ਤਰ ਇੱਥੇ ਚੰਡੀਗੜ੍ਹ ਰਹਿਣਾ ਚਾਹੀਦਾ। ਦੇਖੋ ਹੁਣ ਸਾਰੀ ਦੁਨੀਆ ਨੂੰ ਪਤਾ ਲੱਗ ਰਿਹਾ ਕਿ ਦਫ਼ਤਰ ਇੱਥੇ ਹੈਗਾ। ਲਓ ਧੰਨਵਾਦ।
ਜਿਵੇਂ ਸਰਕਾਰ ਨੂੰ ਅ, ਬਾਈ ਜੀ ਨੇ ਵੀ ਕਿਹਾ, ਸਾਨੂੰ ਆਇਆ ਵੀ ਕਿਉਂਕਿ ਸਾਡਾ ਰੈਵਨਿਊ ਡਿਪਾਰਟਮੈਂਟ ਆ ਜੀ, ਹਨਾ ਜੀ, ਕਿਉਂਕਿ ਕਮਾ ਕੇ ਦੇ ਰਿਹਾ ਰੈਵਨਿਊ ਡਿਪਾਰਟਮੈਂਟ ਆ, ਤੁਹਾਨੂੰ ਪਤਾ ਬਹੁਤ ਟਰਾਂਸਪੋਰਟ ਦਾ ਡਿਪਾਰਟਮੈਂਟ ਬਹੁਤ ਵੱਡਾ ਡਿਪਾਰਟਮੈਂਟ ਆ ਜੀ। ਸਾਡੀ ਇਹ ਅਪੀਲ ਆ, ਜਿਵੇਂ ਹੁਣ ਥੋੜੇ ਕੁ ਦਿਨ ਪਹਿਲਾਂ ਜੇਲ੍ਹਾਂ ਵਾਲੇ ਵਿਭਾਗ, ਜਿਹੜਾ ਜੇਲ੍ਹਾਂ ਦਾ ਵਿਭਾਗ ਵੀ ਸਾਡੇ ਨਾਲ ਹੀ ਇੱਥੇ ਆ ਜੀ, ਉਹਨਾਂ ਨੂੰ ਸਪੈਸ਼ਲ ਉੱਥੇ ਜਗ੍ਹਾ ਮਿਲ ਗਈ ਆ ਮੋਹਾਲੀ ਦੇ ਵਿੱਚ ਵਿਜੀਲੈਂਸ ਦਫ਼ਤਰ ਦੇ ਨਾਲ, ਉਹਦਾ ਨੀਂਹ ਪੱਥਰ ਵੀ ਰੱਖਿਆ ਗਿਆ ਜੀ।
ਉੱਥੇ ਬਣ ਜਾ ਰਹੇ।
ਸਾਡੀ ਸਰਕਾਰ ਮੂਹਰੇ ਇਹੀ ਬੇਨਤੀ ਆ ਵੀ ਸਾਡਾ ਰੈਵਨਿਊ ਡਿਪਾਰਟਮੈਂਟ ਦੇ ਹੋਣ ਦੇ ਨਾਂ ਤੇ ਵੀ ਸਾਨੂੰ ਪੰਜਾਬ 'ਚ ਕੋਈ ਵਧੀਆ ਜਗ੍ਹਾ ਪ੍ਰੋਵਾਈਡ ਕਰਾਈ ਜਾਵੇ, ਉੱਥੇ ਸਾਡਾ ਦਫ਼ਤਰ ਬਣਾਇਆ ਜਾਵੇ, ਸਾਡਾ ਖੁਦ ਦੀ ਬਿਲਡਿੰਗ ਬਣਾਈ ਜਾਵੇ ਜੀ। ਸਾਡੀ ਇਹ ਸਰਕਾਰ ਨੂੰ ਬਹੁਤ ਵੱਡੀ ਅਪੀਲ ਆ ਜੀ।
ਸ਼ੁਕਰੀਆ ਜੀ।
ਹਾਂਜੀ ਹਾਂਜੀ, ਧੰਨਵਾਦ।
ਨਿਹਾਲ ਹੋ ਜਾਵੇ ਗੁਰੂ ਸ਼੍ਰੀ ਗੁਰੂ ਅੰ- ਅਰਗ- ਅਰਜਨ ਦੇਵ ਜੀ ਮਨ ਨੂੰ ਭਾਵੇ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਹਾਂਜੀ ਬੇਟਾ ਜੀ, ਅਹ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ ਹੈ ਜੀ ਤੁਹਾਡਾ?
ਜਗਬੀਰ ਸਿੰਘ ਜੀ।
ਬਲਵੀਰ ਸਿੰਘ ਜੀ, ਅਹ, ਅੱਜ ਸੇਵਾ ਕਰਨ ਆਏ ਸੀ?
ਹਾਂਜੀ।
ਅਹ, ਕਿੱਥੋਂ ਪਹੁੰਚੇ ਇੱਥੇ?
ਹਾਂਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਖਰੜ ਤੋਂ ਜੀ।
ਖਰੜ ਤੋਂ।
ਹਾਂਜੀ।
ਅੱਛਾ, ਕਿਵੇਂ ਪਤਾ ਲੱਗਿਆ ਵੀ ਇਹ ਪ੍ਰੋਗਰਾਮ ਹੈ? ਅਹ, ਪਾਪਾ ਡਿਊਟੀ ਕਰਦੇ ਇੱਥੇ ਕਿ ਮੰਮੀ?
ਹਾਂਜੀ।
ਪਾਪਾ ਡਿਊਟੀ ਕਰਦੇ।
ਹਾਂਜੀ।
ਅੱਛਾ, ਅਹ, ਸ਼੍ਰੀ ਗੁਰੂ ਅਰਜਨ ਦੇਵ ਜੀ ਸਾਡੇ ਅਹ, ਕਿੰਨਵੇਂ ਗੁਰੂ ਸੀ?
ਛੇਵੀਂ।
ਹੈਂ?
ਛੇਵੀਂ।
ਸ਼੍ਰੀ ਅਰ- ਗੁਰੂ ਅਰਜਨ ਦੇਵ ਜੀ ਪੰਜਵੇਂ ਗੁਰੂ ਸੀ।
ਪੰਜਵੇਂ, ਪੰਜਵੇਂ।
ਤੇ ਅਹ, ਗੁਰੂ ਗੋਬਿੰਦ ਸਿੰਘ ਜੀ ਦੇ ਲਾਲਾਂ ਦੇ ਕੀ ਨਾਂ ਸੀ? ਛੋਟੇ ਸਾਹਿਬਜ਼ਾਦਿਆਂ ਤੇ ਵੱਡੇ ਸਾਹਿਬਜ਼ਾਦਿਆਂ ਦੇ?
ਸ਼੍ਰੀ ਗੁਰੂ ਆਹ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ।
ਫਤਿਹ ਸਿੰਘ ਜੀ। ਤੇ ਅਹ, ਬਾਬਾ ਜੀ ਅਹ, ਜੋਰਾਵਰ ਤੇ ਫਤਿਹ ਸਿੰਘ, ਉਹਨਾਂ ਦੇ ਦਾਦੀ ਜੀ ਨੂੰ, ਦਾਦੀ ਜੀ ਦਾ ਕੀ ਨਾਂ ਸੀ?
ਉਹ ਉਹ ਤਾਂ ਅ, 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 ਹਾਂਜੀ।
ਮਾਤਾ ਗੁਜਰ ਕੌਰ। ਤੇ ਛੋਟੇ ਸਾਹਿਬਜ਼ਾਦਿਆਂ ਨੂੰ ਕਿੱਥੇ ਸ਼ਹੀਦ ਕੀਤਾ ਗਿਆ ਸੀ?
ਅ, ਨੀਹਾਂ 'ਚ।
ਕਿਹੜੀ ਅਹ, ਕਿਹੜੀ ਜਗ੍ਹਾ ਹੈ ਉਹ?
ਉਹ ਉਹ ਫਤਿਹਗੜ੍ਹ ਸਾਹਿਬ।
ਸਰਹੰਦ ਫਤਿਹਗੜ੍ਹ ਸਾਹਿਬ।
ਹਾਂਜੀ।
ਤੇ ਵੱਡੇ ਸਾਹਿਬਜ਼ਾਦਿਆਂ ਨੇ ਕਿੱਥੇ ਸ਼ਹੀਦੀ ਪਾਈ ਸੀ?
ਉਹ ਚਮਕੌਰ ਦੀ ਗੜ੍ਹੀ 'ਚ।
ਤੇ ਅਹ, ਤੁਸੀਂ ਅਹ, ਕਿਹੜੀ ਕਲਾਸ ਪੜ੍ਹਦੇ, ਕਿਹੜੀ ਕਲਾਸ ਚੋਂ?
ਛੇਵੀਂ 'ਚ ਜੀ।
ਅਹ, ਕਿਹੜੇ ਸਕੂਲ ਚ?
Government model high school.
ਤੇ ਮਾਡਲ ਸਕੂਲ ਦੇ ਵਿੱਚ ਤੁਹਾਨੂੰ ਇਤਿਹਾਸ ਬਾਰੇ, ਸਿੱਖੀ ਇਤਿਹਾਸ ਬਾਰੇ ਪੜ੍ਹਾਇਆ ਜਾਂਦਾ ਕੁਛ?
ਹਾਂਜੀ।
ਦੱਸਦੇ ਨਹੀਂ? ਤੇ ਤੁਸੀਂ ਫਿਰ ਆਪ ਕਦੇ ਅਹ, ਆਪ ਪੜ੍ਹਦੇ ਹੋ ਇਹ ਚੀਜ਼ਾਂ?
ਹਾਂਜੀ, ਕਲਾਸਾਂ ਲੱਗਦੀਆਂ ਸਾਡੀਆਂ।
ਕਲਾਸਾਂ ਲੱਗਦੀਆਂ, ਨਾਲੇ ਕਹਿੰਦੇ ਪੜ੍ਹਾਉਂਦੇ ਨਹੀਂ।
ਉਹ ਗੁਰਦੁਆਰੇ 'ਚ ਲੱਗਦੀਆਂ।
ਅੱਛਾ, ਗੁਰਦੁਆਰਾ ਸਾਹਿਬ ਜਾ ਕੇ ਸਿੱਖਦੇ ਹੋ।
ਹਾਂਜੀ।
ਠੀਕ ਹੈ, ਸ਼ੁਕਰੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਹੀ ਸਕਦੇ ਹੋ ਅੱਜ ਕਿੰਨਾ ਤਾਪਮਾਨ ਕਿੰਨਾ ਠੰਡਾ ਹੋਇਆ ਹੈ। ਪਰਮਾਤਮਾ ਨੇ ਇੰਨੀ ਮਿਹਰ ਰੱਖੀ ਹੈ, ਬਾਰਿਸ਼ ਹੋਣ ਦੇ ਬਾਵਜੂਦ ਵੀ ਰਸ਼ ਵੇਖ ਲਓ, ਇੰਨੀ ਸੰਗਤ ਦੀ, ਮਤਲਬ ਸਾਡੇ ਜਿਹੜੇ ਸੇਵਾਦਾਰ ਇੰਨੀ ਸੇਵਾ ਕਰ ਰਹੇ ਨਾ, ਸਾਨੂੰ ਉਹਦਾ ਪੂਰਾ ਬਾਬਾ ਜੀ ਨੇ ਅ, ਆਸ਼ੀਰਵਾਦ ਦੇਤਾ ਵੀ ਤੁਸੀਂ ਆਪਣੀ ਸੇ- ਕਰੋ, ਸਫਲ ਹੋਵੇ।
ਤੁਹਾਡਾ ਲੰਗਰ ਸਫਲ ਹੋ ਗਿਆ।
ਸਾਨੂੰ ਸਫਲ ਕਰਤਾ ਉਹਨਾਂ ਨੇ ਤੇ ਸਾਡੇ ਦਿਲ ਦੀ ਤਸੱਲੀ ਇੰਨੀ ਹੈ ਵੀ ਸਾਨੂੰ ਕਿਸੇ ਚੀਜ਼ ਦੀ ਰੁਕਾਵਟ ਨਹੀਂ ਹੋਈ, ਲੰਗਰ 'ਚ ਰੁਕਾਵਟ ਨਹੀਂ ਹੋ ਰਹੀ ਹੈ, ਸੰਗਤ ਬਾਬਾ ਜੀ ਭੇਜ ਹੀ ਰਹੇ ਨੇ, ਸਾਡੇ ਦਿਲ ਦੀ ਬਹੁਤ ਤਸੱਲੀ ਹੋ ਗਈ ਹੈ।
ਕਿੰਨੀਆਂ ਕੁ ਬੀਬੀਆਂ ਨੇ ਜਿਹੜੀਆਂ ਅਹ, ਤੁਹਾਡੇ ਸਮੇਤ ਇਸ ਲੰਗਰ ਦੀ ਸੇਵਾ ਨਿਭਾ ਰਹੀਆਂ ਨੇ?
ਬਹੁਤ ਜਾਣੇ ਆਏ ਨੇ, ਸਾਰਾ ਦਫ਼ਤਰ ਹੀ ਲੱਗਿਆ ਹੋਇਆ, ਜਵਾਕ ਵੀ ਆਏ ਹੋਏ ਨੇ ਜੀ ਸਾਡੇ ਤਾਂ। ਜਵਾਕ ਅੱਗੇ ਇੰਨੇ ਉਤਸ਼ਾਹ ਨਾਲ ਬੈਠੇ ਹੋਏ ਨੇ ਨਾ, ਸਵੇਰ ਦੇ ਆਏ ਹੋਏ ਨੇ ਉਹ, ਉਹਨਾਂ ਨੂੰ ਬੜੀ ਖੁਸ਼ੀ ਹੋਈ ਵੀ ਹਾਂ ਲੰਗਰ ਦੀ ਸੇਵਾ ਕਰਨੀ ਹੈ ਬਸ ਅਸੀਂ।
ਤੇ ਬੀਬੀ ਜੀ, ਅਹ, ਬੱਚਿਆਂ ਨੂੰ ਇਤਿਹਾਸ ਬਾਰੇ ਵੀ ਪੜ੍ਹਾਉਂਦੇ, ਦੱਸਦੇ ਹੋ?
ਹਾਂਜੀ, ਦੱਸੀ ਦਾ ਉਹਨਾਂ ਨੂੰ ਜ਼ਰੂਰ ਦੱਸੀ ਦਾ ਵੀ ਤਾਂ ਕਿ ਇਨ ਟੱਚ ਰਹਿਣ ਉਹ ਆਪਣੇ ਇਤਿਹਾਸ ਨਾਲ ਵੀ ਲੰਗਰ ਲੱਗਿਆ ਕਾਹਤੋਂ ਹੈ, ਕਿਹਦੀ ਯਾਦ ਵਿੱਚ ਲਗਾ ਰਹੇ ਆ, ਕਿਹਦੀ ਆਪਾਂ ਮਤਲਬ ਕਿਸ ਨੂੰ ਅਰਪਿਤ ਕਰ ਰਹੇ ਆ ਇਹ ਚੀਜ਼ ਸਾਰੀ ਸੇਵਾ ਆਪਾਂ।
ਕਿਉਂਕਿ ਜੇ ਆਪਾਂ ਗੱਲ ਕਰੀਏ, ਜ਼ਿਆਦਾਤਰ ਲੋਕਾਂ 'ਚ ਸਵਾਲ ਹੈ, ਬੇਸ਼ੱਕ ਹੁਣ ਤਾਂ ਬਹੁਤ ਟੈਕਨੋਲੋਜੀ ਆ ਗਈ, ਜ਼ਮਾਨਾ ਅੱਗੇ ਵੱਧ ਗਿਆ, ਅਹ ਕਿ ਲੋਕ ਜਿਹੜੇ ਚੰਡੀਗੜ੍ਹ ਚਲੇ ਗਏ ਨੇ ਉਹ ਸਾਡੇ ਵਿਰਸੇ ਨੂੰ ਭੁੱਲ ਗਏ ਜਾਂ ਸਾਡੇ ਪੰਜਾਬ ਨੂੰ ਜਾਂ ਸਾਡੇ ਇਤਿਹਾਸ ਨੂੰ ਭੁੱਲ ਗਏ।
ਭਾਜੀ ਇਹ ਗੱਲ ਠੀਕ ਹੈ, ਹਾਂ ਠੀਕ ਹੈ ਤੁਹਾਡੀ ਗੱਲ, ਲੇਕਿਨ ਇਹ ਮਾਂ-ਬਾਪ ਤੇ ਘਰ ਦੇ ਮਾਹੌਲ ਤੇ ਡਿਪੈਂਡ ਕਰਦਾ ਤੁਸੀਂ ਉਹਨਾਂ ਨੂੰ ਕਿੱਧਰ ਨੂੰ ਲੈ ਕੇ ਜਾਣਾ। ਜੇ ਨਹੀਂ ਵੀ ਦੱਸੋਗੇ ਉਹਨਾਂ ਨੂੰ ਨਹੀਂ ਵੀ ਪਤਾ ਲੱਗਣਾ। ਜੇ ਦੱਸੋਗੇ ਵੀ ਆਪਾਂ ਸੇਵਾ ਕਿਉਂ ਕਰ ਰਹੇ ਆ, ਲੰਗਰ ਕਿਉਂ ਲਾਉਂਦੇ ਆ, ਕਿਹੜੇ ਗੁਰੂ ਜੀ ਦੀ ਯਾਦ 'ਚ ਲਗਾਉਂਦੇ ਹਾਂ, ਆਪਾਂ ਹੀ ਦੱਸਣਾ ਉਹਨਾਂ ਨੂੰ ਤੇ ਆਪਾਂ ਦੱਸਦੇ ਹਾਂ ਉਹਨਾਂ ਨੂੰ।
ਬੱਚੇ ਬੱਚੇ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਵੀ ਬਹੁਤ ਐਕਟਿਵ ਨੇ, ਉਹਨਾਂ ਨੂੰ ਤੁਸੀਂ ਕੀ ਮਤਲਬ ਰਿਕੁਐਸਟ ਰੱਖਦੇ ਹੋ ਕਿ ਬੱਚੇ ਕੀ ਦੇਖਣਾ ਪਸੰਦ ਕਰਦੇ ਨੇ ਜਾਂ ਤੁਸੀਂ ਕੀ ਕਹੋ?
ਹਾਂਜੀ ਹਾਂਜੀ। ਦੇਖੋ, ਸੋਸ਼ਲ ਮੀਡੀਆ ਖਰਾਬ ਨਹੀਂ ਹੈ। ਸੋਸ਼ਲ ਮੀਡੀਆ ਨਾਲ ਬੱਚਿਆਂ ਨੂੰ ਸਾਡੇ ਤੋਂ ਵੱਧ ਸ਼ਾਇਦ ਸਿੱਖਣ ਨੂੰ ਮਿਲ ਜਾਂਦਾ ਹੈ। ਜਿਹੜੀ ਚੀਜ਼ ਸਾਨੂੰ ਵੀ ਨਹੀਂ ਸ਼ਾਇਦ ਨਹੀਂ ਪਤਾ ਹੋਏਗੀ, ਸੋਸ਼ਲ ਮੀਡੀਆ ਤੋਂ ਵੱਧ ਸਿੱਖ ਲੈਂਦੇ ਨੇ ਉਹ, ਜੇ ਉਹ ਸਹੀ ਤਰੀਕੇ ਨਾਲ ਕੁਝ ਸਹੀ ਸਿੱਖਣ, ਜੇ ਸਹੀ ਯੂਜ਼ ਕਰੇ।
ਸਹੀ ਤਰੀਕੇ ਯੂਜ਼
ਸੋਸ਼ਲ ਮੀਡੀਆ ਬਹੁਤ ਬੈਸਟ ਹੈਗਾ ਜੇ ਉਹ ਬੱਚੇ ਯੂਜ਼ ਕਰਨ ਉਸਨੂੰ, ਅਦਰਵਾਈਜ਼ ਸੋਸ਼ਲ ਮੀਡੀਆ ਖਰਾਬ ਨਹੀਂ ਹੈ, ਸਾਡੇ ਤੋਂ ਵੱਧ ਨੌਲੇਜ ਮਿਲਦੀ ਹੈ ਉਹਨਾਂ ਨੂੰ।
ਤੇ ਮੈਸੇਜ ਕੀ ਦੇਣਾ ਚਾਹੋਗੇ ਖਾਸ ਕਰ ਉਹਨਾਂ ਮਾਵਾਂ ਨੂੰ ਜਿਨ੍ਹਾਂ ਦੇ ਬੱਚੇ ਅਹ, ਕਹਿ ਲਓ ਵੀ ਸੋਸ਼ਲ ਮੀਡੀਆ ਜ਼ਰੀਏ ਗਲਤ ਕੰਮ ਕਰਦੇ ਹੋਵੇ?
ਦੇਖੋ, ਮੈਸੇਜ ਤਾਂ ਦੇਖੋ ਸਾਰੇ ਪੇਰੈਂਟਸ ਨੂੰ ਪਤਾ ਕਿ ਆਪਣਾ ਬੱਚਾ ਸਹੀ ਰਵੇ, ਹਰ ਇੱਕ ਨੂੰ ਇਹ ਉਮੀਦ ਹੁੰਦੀ ਹੈ, ਲੇਕਿਨ ਸਾਈਡ ਬਾਏ ਸਾਈਡ ਬੱਚੇ ਕੀ ਕਰ ਰਹੇ ਨੇ ਬੱਚਿਆਂ ਨੂੰ ਪਤਾ ਨਹੀਂ, ਕਹਿ ਨਹੀਂ ਸਕਦੇ ਆਪਾਂ, ਅੱਜ ਬੱਚਿਆਂ ਦੀ ਗਰੰਟੀ ਵੀ ਨਹੀਂ ਲੈ ਸਕਦੇ।
ਆਪਣੇ ਵਿਰਸੇ ਨਾਲ
ਆਪਣੇ ਵੱਲੋਂ ਕੋਸ਼ਿਸ਼ ਇਹੀ ਕਰੋ ਕਿ ਬੱਚਿਆਂ ਦੀ ਨਿਗਾਹ ਰੱਖੋ, ਹਾਂ ਨਿਗਾਹ ਰੱਖੋ ਉਹਨਾਂ ਤੇ, ਉਹਨਾਂ ਨੂੰ ਆਪ ਬੁਲਾ ਬੁਲਾ ਕੇ ਦੱਸੋ ਬੇਟਾ ਵੀ ਆਹ ਚੀਜ਼ ਸਹੀ ਹੈ, ਆਹ ਚੀਜ਼ ਗਲਤ ਹੈ, ਬਸ ਉਹ ਦੱਸੋ ਉਹਨਾਂ ਨੂੰ।
ਪਰ ਆਪਣੇ ਵਿਰਸੇ ਨਾਲ ਜੁੜੇ ਰਹਿਣ। ਸ਼ੁਕਰੀਆ ਜੀ।
Thank you, thank you very much.
madam ਨੂੰ ਦੇ ਦਿਓ, Madam ਨੂੰ ਬੋਲ ਲਓ।